ਸਾਨੂੰ ਸੁਸਰੀ ਤਾਂ ਖਾਣ ਨੂੰ ਦੇਤੀ ਗਦਾਮ ਦੂਰੀਆ ਖਲਾ ਕੇ, ਠੀਕ ਹੈ ਨਾ? ਹੁਣ ਸਲਫਾਸ ਵੀ ਦੇ ਦੇਣ, ਘਰਾਂ 'ਚ ਵੰਡਦੇ ਨੇ, ਖਾ ਕੇ ਸੌਂ ਜਾਂਗੇ।
ਕੋਈ ਤਾਂ ਪਹਿਲਾਂ ਕਹਿੰਦਾ ਚਾਰ ਕਨਾਲਾ ਥਾਂ ਅਸੀਂ ਛੱਡਾਂਗੇ, ਇੱਕ ਕਹਿੰਦਾ ਅਸੀਂ ਵੀਹ ਲੱਖ ਰੁਪਈਆ ਦਿੰਨੇ ਆ, ਤੇ ਜੇ ਅੱਜ ਅਸੀਂ ਭੈਣ ਭਰਾ ਇਕੱਠੇ ਹੋਏ ਆ ਤਾਂ ਸਾਡੇ ਕੋਲੇ ਨਹੀਂ ਪਹੁੰਚ ਰਹੇ।
ਘੱਟ ਤੋਂ ਘੱਟ ਤਿੰਨ ਕਨਾਲਾਂ ਥਾਂ ਹੋਵੇ, ਉਹਨੂੰ ਪੇਪਾਂ ਪੈ ਜਾਣੀਆਂ ਸਾਰੀਆਂ, ਉਹ ਵਸਤੀਆਂ ਦੀਆਂ ਰੋਟੀ ਉਹ ਵਸਤੀਆਂ ਦਾ ਪੇਪਾ ਪੈ ਕੇ ਸਾਰਾ ਪਾਣੀ ਉਹਦੇ ਵਿੱਚ।
ਹੁਣ ਅਗਲੇ ਨਾਲ ਗੱਲ ਪੁੱਛੇ ਤੋਂ ਪਤਾ ਲੱਗਦਾ ਹੁੰਦਾ ਅਗਲਾ ਦੇਵੇ ਨਾ ਦੇਵੇ। ਪਹਿਲੀ ਗੱਲ, ਜਿਹੜੇ ਘਰਾਂ ਵਾਲੇ ਇੱਥੇ ਸਾਰੇ ਆਪਣੇ ਉਹੀ ਘਰਾਂ ਵਾਲੇ, ਤੁਹਾਡੇ ਟਿੱਬੇ ਵਾਲੇ ਵੀ ਮੁੜ ਕੇ ਕੱਲ ਨੂੰ ਇਤਰਾਜ਼ ਕਰਨਗੇ ਵੀ ਇਹ ਸਾਡੇ ਕੋਲੇ ਕਿੱਥੋਂ ਇਹ ਗਰਾਊ।
ਹੁਣ ਇੱਧਰ ਵੀ ਘਰਾਂ 'ਚ ਵੀ ਛੱਪੜ ਘਰਾਂ 'ਚ ਹੀ ਆ ਬਈ। ਉਹ ਨਹੀਂ ਪਤਾ ਚੱਕਰ ਗਿਆ ਪਾਣੀ ਦਾ ਤਾਂ ਫਿਰ ਵਿਕਾਸ ਕਰਨਾ ਹੀ ਪਊ, ਨਹੀਂ ਤਾਂ ਲੋਕ ਡਿੱਗੀ ਜਾਂਦੇ ਆ।
ਪਰ ਛੱਪੜ ਵਾਲਾ ਨਹੀਂ ਹੋਣਾ ਐਵੇਂ ਕਹੀਏ।
ਇਹ ਬੰਦਾ ਨੇ ਸਾਨੂੰ ਕਿਹਾ ਸੀ ਕਿ ਅਸੀਂ ਥਾਂ ਛੱਡਦੇ ਛੱਪੜ ਨੂੰ, ਵੀ ਸਾਨੂੰ ਸਰਪੰਚ ਬਣਾ ਦਿਓ।
ਤਾਂ ਫਿਰ ਪਾਣੀ ਦਾ ਤੁਸੀਂ ਹੱਲ ਕਰੋ ਤਾਂ ਵੋਟ ਸਹਿਮਤੀ ਚ ਅੱਜ ਬਣ ਸਰਪੰਚ ਪਾਣੀ ਦਾ ਹੱਲ ਕਰਦੇ ਸਾਰਿਆਂ ਦਾ।
ਕੀ ਹੋਇਆ? ਸਾਡੇ ਪਿੰਡ ਦਾ ਕੋਈ ਸਰਕਾਰੀ ਕੰਮ ਨਹੀਂ ਅਜੇ ਤੱਕ ਹੋਇਆ ਹੈਗਾ। ਮੌਕੇ ਤੇ ਕਹਿਣਗੇ ਅਸੀਂ ਬਣ ਦਿਆਂਗੇ ਵੀ ਸਾਨੂੰ ਤਿਆਰ ਕਰੋ, ਉਸ ਤੋਂ ਬਾਅਦ ਸਾਰੇ ਕੋਈ ਪਿੱਛਾ ਖਿੱਚ ਜਾਂਦੇ।
ਕੋਈ ਵੀ ਮੈਂਬਰ ਸਰਪੰਚ ਬਣਦਾ ਤਾਂ ਵੋਟਾਂ ਵੇਲੇ ਸਾਡੇ ਮੂਹਰੇ ਹੱਥ ਬੰਨ੍ਹਦੇ, ਜਦੋਂ ਬਣ ਜਾਂਦੇ ਉਦੋਂ ਸਾ- ਅਸੀਂ ਕਿਸੇ ਦੇ ਵੀ ਨਹੀਂ ਕਿਸੇ।
ਉਹ ਗਲਤੀ ਆ ਉਹ ਬੰਦੇ ਦੀ ਜਿਹੜਾ ਕਹਿੰਦਾ ਵੀ ਮੈਂ ਇਹਨੂੰ ਸਰਪੰਚ ਬਣਾਓ, ਮੈਂ ਇਹਨਾਂ ਦੀ ਗਲੀ ਪੱਕੀ ਕਰਾਉਂਗਾ। ਇਹ ਕਾਨੂੰਨ 'ਚ ਹੀ ਹੈ ਨਹੀਂ ਵੀ ਜਿਹੜੀ ਖੇਤ ਨੂੰ ਰਾਹ ਜਾਂਦਾ ਉਹ ਲੋਕ ਟਾਈਲ ਨਾਲ ਪੱਕਾ ਹੋ ਜਾਵੇ।
ਸੱਤਰ ਘਰ ਆ, ਕੋਈ ਇੱਕ ਘਰ ਨਹੀਂਗਾ, ਸੱਤਰ ਘਰਾਂ ਨੂੰ ਪਹੀ ਜਾ ਸਕਦੀ ਹੈ, ਸਰਕਾਰੀ ਬਣ ਨਹੀਂ ਸਕਦੀ ਗਲੀ।
ਵੋਟਾਂ ਨਹੀਂ ਪਾਉਣੀਆਂ ਇਹਨਾਂ ਨੂੰ। ਫਿਰ ਜਿਹੜੇ ਵੀਹ ਵੀਹ ਲੱਖ ਲਾਉਣਗੇ ਇਹਨਾਂ ਨੂੰ ਸਵਾਦ ਦੇਖਣ ਦੇ ਆਪਦਾ, ਜਦੋਂ ਆਪਾਂ ਨੂੰ ਥਾਂ ਦੇਣ, ਭਾਵੇਂ ਚਾਈਨੇ ਵਾਲਿਆਂ ਦਾ ਲੈ ਕੇ ਦੇਣ, ਭਾਵੇਂ ਕਿਤੋਂ ਲੈ ਕੇ ਦੇਣ।
ਅੰਮੋਲਕ ਆਇਆ ਸੀ, ਮੈਂ ਕਰੂ ਜੋ ਕਰੂ, ਧਰਮਸ਼ਾਲਾ 'ਚ ਸੌ ਸੌ ਗੱਲ ਕਰਕੇ ਗਿਆ। ਅੱਜ ਨਹੀਂ ਆਇਆ ਬਈ ਕਿਸੇ ਗਰੀਬ ਦੇ, ਕਿਸੇ ਦੇ ਮਰਨੇ ਤੇ ਵੀ ਨਹੀਂ ਆਇਆ ਉਹ ਤਾਂ ਵਿਹੜੇ 'ਚ। ਜਾਣਾ ਹੋਵੇ ਨਾ ਬਈ, ਜੈਤੋ ਨਹੀਂ ਪਹੁੰਚਦਾ, ਮੈਂ ਸ਼ਰਤ ਕਰਦਾ ਮਰੂ ਲਾਜ਼ਮੀ ਯਾਰ।
ਬਾਈਕਾਟ ਕਰ ਦਾਂਗੇ।
ਬਾਈਕਾਟ ਹੀ ਕਰਾਂਗੇ, ਜਮਾ ਸਿੱਧੇ ਹੀ ਜਾਇਆ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਪੰਚਾਇਤੀ ਚੋਣਾਂ ਇਸ ਵਕਤ ਸਿਰ ਤੇ ਹੈ ਤੇ ਹਰ ਪਿੰਡ ਦੇ ਵਿੱਚ ਇੱਕ ਗੱਲ ਉੱਠੀ ਹੋਈ ਹੈ ਵੀ ਸਰਬਸੰਮਤੀ ਨਾਲ ਸਰਪੰਚ ਚੁਣ ਲਈਏ। ਅੱਜ ਰੋੜੀ ਕਪੂਰਾ ਵਿੱਚ ਇਕੱਠ ਹੋਇਆ ਵੈ ਤੇ ਦੇਖੋ ਇਹ ਰੋੜੀ ਕਪੂਰਾ ਕਿਹੜੇ ਨੌਜਵਾਨ ਨੂੰ, ਕਿਹੜੇ ਸਰਪੰਚ ਨੂੰ ਚੁਣਦਾ ਹੈ ਤੇ ਕਿਹਨੂੰ ਸਰਪੰਚ ਬਣਾਉਂਦਾ ਹੈ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਕਿੱਦਾਂ ਦਾ ਸਰਪੰਚ ਚਾਹੀਦਾ ਹੈ, ਕੀ ਕੀ ਮੰਗਾਂ ਨੇ ਉਹਨਾਂ ਦੀਆਂ। ਬਾਈ, ਅਹ, ਕਿ- ਕਿੱਦਾਂ ਦਾ ਸਰਪੰਚ ਚਾਹੀਦਾ ਹੈ?
ਇਹ ਸਰਪੰਚ ਵਰਗਾ ਹੋਵੇ, ਸਾਰੇ ਪਿੰਡ ਦੇ ਕੰਮ ਧੰਦਾ ਆਵੇ, ਗਊ ਗਰੀਬ ਦੇ ਪਹਿਲਾਂ ਆਵੇ, ਜੋ ਪਿੰਡ ਦੇ ਮਸਲੇ ਆ, ਇੱਕ ਦੋ ਮੇਨ ਮੁੱਦੇ ਆ ਪਾਣੀ ਧਾਣੀ ਦੇ ਵੀ ਉਹ ਕਰ ਦੇਣ ਰਲ ਮਿਲ ਕੇ, ਉਹੀ ਸਰਪੰਚ ਆਗਾ ਤੇ ਬਸ ਇਹੀ ਗਰੀਬਾਂ ਦਾ ਮਸਲਾ ਵੀ ਪਾਣੀ ਦਾ ਹੱਲ ਹੋ ਜਾਏ, ਇਹਨਾਂ ਦਾ ਘਰ ਡਿੱਗਦੇ ਆ ਵਿਚਾਰਿਆਂ ਦੇ।
ਜੀ। ਤਾਂ ਆਜੋ ਆਪਾਂ ਇੱਧਰ ਵੀ ਗੱਲਬਾਤ ਕਰ ਲੈਨੇ ਆ। ਬਾਈ, ਕਿ ਕਿਵੇਂ ਦਾ ਸਰਪੰਚ ਚਾਹੀਦਾ ਤੁਹਾਨੂੰ?
ਹਾਂ, ਸਾਨੂੰ ਸਰਪੰਚ ਚਾਹੀਦਾ ਪਾਣੀ ਵਾਲਾ, ਸਾਨੂੰ ਬਈ ਪਾਣੀ ਦਾ ਵਿਕਾਸ ਹੋਏ ਸਾਡਾ।
ਸਰਪੰਚ ਕਿਵੇਂ ਦਾ ਚਾਹੀਦਾ?
ਪਾਣੀ ਦਾ ਅੱਗੇ ਨਹੀਂ ਨਿਕਾਸ ਹੋਇਆ?
ਨਾ, ਨਹੀਂ ਹੋਇਆ, ਕੋਈ ਨਹੀਂ ਹੋਇਆ ਨਿਕਾਸ।
ਠੀਕ ਹੈ।
ਠੀਕ ਆ, ਸਾਡਾ ਕੱਲਾ ਸਰਪੰਚ ਉਹ ਚਾਹੀਦਾ।
ਹੂੰ, ਹੋਰ ਹੋਰ ਕੀ ਕੀ ਮੰਗਾ ਬਾਈ?
ਹੋਰ ਕੋਈ ਮੰਗ ਨਹੀਂ, ਸਾਡੀ ਕੱਲੀ ਪਾਣੀ ਦੀ ਮੰਗ ਆ।
ਆ ਲੱਗਦਾ ਬਈ ਸਰਬਸੰਮਤੀ ਹੋ ਜੂ? ਕੋਈ ਆਉਂਦਾ ਪਿੰਡ ਦੇ ਵਿੱਚ, ਆਵਾਜ਼ ਆਉਂਦੀ ਹੈ ਕੋਈ?
ਆਉਂਦਾ ਤਾਂ ਆ ਜੇ, ਤੇ ਨਹੀਂ ਫਿਰ ਅਸੀਂ ਆਪ ਦਾ ਬੰਦਾ ਠਾਲਾਂਗੇ ਕੋਈ।
ਹੂੰ ਹੂੰ ਠੀਕ ਹੈ, ਨਹੀਂ ਤੇ ਫਿਰ ਅੱਠ ਫਸ ਵਾਲਾ ਕੰਮ ਹੋ ਸਕਦਾ।
ਬਸ। ਅੱਠ ਸੌ ਫਸਲ ਹੋ ਸਕਦਾ।
ਠੀਕ ਹੈ।
ਤਿੰਨਾਂ ਵਾਸਤੇ।
ਜੀ, ਆ ਜਾਓ ਇੱਧਰ, ਬੀਬੀਆਂ ਦੇ ਨਾਲ ਗੱਲ ਵੀ ਗੱਲਬਾਤ ਵੀ ਕਰ ਲੈਨੇ ਆ। ਇਹ ਕਿੱਦ- ਕਿੱਦਾਂ ਦਾ ਸਰਪੰਚ ਚਾਹੀਦਾ ਜੀ?
ਵੀਰ ਜੀ, ਸਾਨੂੰ ਸਰਪੰਚ ਇਦਾਂ ਦਾ ਚਾਹੀਦਾ ਜਿਹੜਾ ਸਾਡੇ ਪਿੰਡ ਦਾ ਪਾਣੀ ਦਾ ਨਿਕਾਸ ਕਰੇ, ਠੀਕ ਆ ਪਹਿਲਾਂ ਵਾਲੇ ਸਰਪੰਚ ਵੜਿਆ, ਕੋਈ ਗ- ਗਲੀ ਨਹੀਂ, ਕੋਈ ਨਾਲੀ ਨਹੀਂ ਸਾਡੇ, ਤਾਂ ਸਾਨੂੰ ਇਹ ਜਿਹਾ ਸਰਪੰਚ ਚਾਹੀਦਾ ਵਧੀਆ, ਸਾਡੇ ਸਾਡੀ ਗੱਲ ਮੰਨੇ, ਜਿੱਥੇ ਅਸੀਂ ਸਰਪੰਚ ਨੂੰ ਖੜਾ ਕੇ ਸਾਡੇ ਮਗਰ ਖੜੇ।
ਜੀ।
ਦੂਜਾ ਨੰਬਰ ਹੈ ਸਾਨੂੰ ਪਾਣੀ ਦੀ ਨਿਕਾ- ਮਿਲਣੀ ਚਾਹੀਦੀ ਹੈ ਕਵਾਸ।
ਹੁਣ ਹੁਣ ਜਿਹੜਾ ਸਾਰਾ ਪਿੰਡ ਸੀ ਉਹ ਅਹ, ਇੱਕ ਬੰਦੇ ਤੇ ਹੱਥ ਧਰਨ ਨੂੰ ਤਿਆਰ ਸੀ, ਸਰਬਸੰਮਤੀ ਕਰਨ ਨੂੰ ਤਿਆਰ ਸੀ।
ਹਾਂਜੀ।
ਹੁਣ ਕੀ ਲੱਗਦਾ ਕੋਈ ਕਿਉਂ ਨਹੀਂ ਆਇਆ, ਕਾਰਨ ਕੀ ਹੈ?
ਉਹਨਾਂ ਨੂੰ ਇਹ ਹੈਗਾ ਵੀ ਸਾਥੋਂ ਪਾਣੀ ਦੀ ਕਵਾਸ ਮੰਗ ਰਹੇ ਆ।
ਜੀ।
ਕੋਈ ਤਾਂ ਪਹਿਲਾਂ ਕਹਿੰਦਾ ਚਾਰ ਕਨਾਲਾ ਥਾਂ ਅਸੀਂ ਛੱਡਾਂਗੇ, ਇੱਕ ਕਹਿੰਦਾ ਅਸੀਂ ਵੀਹ ਲੱਖ ਰੁਪਈਆ ਦਿੰਨੇ ਆ, ਤੇ ਜੇ ਅੱਜ ਅਸੀਂ ਭੈਣ ਭਰਾ ਇਕੱਠੇ ਹੋਏ ਆ ਤਾਂ ਸਾਡੇ ਕੋਲੇ ਨਹੀਂ ਪਹੁੰਚ ਰਹੇ। ਇਸ ਪਿੰਡ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਚੁੱਕੀ।
ਜੇ ਜੇ ਸਰਬਸੰਮਤੀ ਨਹੀਂ ਹੁੰਦੀ ਫਿਰ ਕ- ਅਹ, ਕਿਹਦੀ ਹਵਾ ਜਾਂ ਕੀ ਮਾਹੌਲ ਬਣੂਗਾ?
ਫਿਰ ਅਸੀਂ ਆਪ ਚੋਣ ਲੜਾਂਗੇ, ਤਾਂ ਸਾਡੇ ਅੱਗੇ ਵੀ ਭੈਣ ਭਰਾ ਲੜਦੇ ਆ ਤੇ ਅਸੀਂ ਆਪ ਖੁਦ ਲੜਾਂਗੇ। ਜੇ ਸਾਨੂੰ ਪਾਣੀ ਦਾ ਕਵਾਸ ਨਹੀਂ ਹੋ ਸਕਦਾ ਤਾਂ ਸਾਡੀਆਂ ਵੋਟਾਂ ਗਰੀਬ ਜਨਤਾ ਦੀਆਂ, ਤਾਂ ਅਸੀਂ ਆਪ ਦਾ ਸਰਪੰਚ ਆਪ ਬਣਾ ਕੇ ਤਾਂ ਸਾਨੂੰ ਗ੍ਰਾਂਟ ਸਰਕਾਰੋਂ ਲੈ ਕੇ ਅਸੀਂ ਆਪਦਾ ਛੱਪੜ ਦਾ ਆਪ ਹੱਲ ਕਰਾਂਗੇ।
ਕਿੰਨੇ ਪੈਸਿਆਂ ਦੀ ਹੁਣ ਤੱਕ ਗੱਲ ਹੋ ਗਈ ਹੈ? ਕੌਣ ਕਿੰਨੇ ਪੈਸੇ ਦੇਣ ਨੂੰ ਤਿਆਰ ਹੈ?
ਇੱਕ ਸਰਪੰਚ ਇੱਕ ਕਹਿੰਦਾ ਘਰ ਵੀਹ ਲੱਖ ਰੁਪਈਆ, ਤਾਂ ਇੱਕ ਘਰ ਕਹਿੰਦਾ ਮੈਂ ਚਾਰ ਕਨਾਲਾ ਛੱਡੂ, ਤਾਂ ਹਜੇ ਤੱਕ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ।
ਜੀ ਜੀ।
ਤਾਂ ਸਾਡਾ ਭੈਣ ਭਰਾਵਾਂ ਨਾਲ ਹੀ ਵੋਟਾਂ ਨਾਲ ਉੱਠਣਗੇ ਵੀਰ ਜੀ।
ਹੂੰ ਕਿੰਨੀ ਕੀ- ਕਿੰਨੀ ਵੋਟ ਹੈ ਸਾਰੀ ਨਵੀਂ ਰੂੜੀ ਪੂਰੇ ਦੀ?
ਕਿੰਨੀ ਹੋਊਗੀ ਚਾਚਾ ਜੀ? ਹਜ਼ਾਰ ਵੋਟ ਹੋਊਗੀ।
ਜੀ। ਕਿੱਦ ਕਿੱਦਾਂ ਦਾ ਸਰਪੰਚ ਚਾਹੀਦਾ ਜੀ? ਕਿ ਕਿੱਦਾਂ ਦਾ ਸਰਪੰਚ?
ਜਿਹੜਾ ਪਾਣੀ ਦਾ ਨਿਕਾਸ ਕਰੇ ਜੀ, ਸਾਡਾ ਬਹੁਤ ਔਖੇ ਜੀ ਅਸੀਂ।
ਕਿੰਨੇ ਕਿੰਨੇ ਸਮੇਂ ਤੋਂ ਜਿਹੜਾ ਪਾਣੀ ਦਾ ਵਿਕਾਸ ਹੈ ਉਹ ਨਹੀਂ ਹੋਇਆ ਜਾਂ ਉਹਦੀ ਪਾਣੀ ਦੀ ਨਿਕਾਸੀ ਸਹੀ ਨਹੀਂ ਹੋਈ?
ਪਾਣੀ ਦਾ ਨਿਕਾਸ ਹੋਣਾ ਚਾਹੀਦਾ ਜੀ। ਕਾਫੀ ਟਾਈਮ ਤੋਂ ਹੋ ਹੀ ਨਹੀਂ ਰਿਹਾ ਜੀ, ਜਦੋਂ ਦੀ ਉਧਰ ਬਸਤੀ ਬਣੀ ਹੈ ਜੀ ਸਾਡੀ।
ਕਿੰਨੇ ਕਿ- ਕਿੰਨੇ ਵਜੇ ਆਏ ਹੋ ਇੱਥੇ?
ਬਸ ਪਹਿਲੀ ਵਾਰੀ ਆਏ ਆ ਵੀਰ ਜੀ।
ਜੀ, ਤਾਂ ਆ ਜਾਓ ਆਪਾਂ ਹੋਰ ਵੀ ਇੱਥੇ ਅ, ਗੱਲਬਾਤ ਕਰ ਲੈਨੇ ਆ ਲੋਕਾਂ ਦੇ ਨਾਲ, ਕੀ ਹਾਲਾਤ ਬਣਦੇ ਆ, ਕ- ਅ, ਸਰਬਸੰਮਤੀ ਹੁੰਦੀ ਹੈ ਜਾਂ ਨਹੀਂ ਹੁੰਦੀ। ਅ, ਆ ਜਾਓ ਆਪਾਂ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ। ਅ, ਅ, ਬਾਈ ਜੀ ਸਤਿ ਸ਼੍ਰੀ ਅਕਾਲ। ਅ, ਕਿੱਦਾਂ ਦਾ ਸਰਪੰਚ ਚਾਹੀਦਾ?
ਸਰਪੰਚ ਸਾਨੂੰ ਵੀ ਸਾਡੇ ਪਾਣੀ ਦਾ ਵਿਕਾਸ ਹੋ ਜੇ।
ਲੱਗਦਾ ਸਰਬਸੰਮਤੀ ਹੋ ਜੂਗੀ?
ਅਸੀਂ ਤਾਂ ਨਹੀਂ ਸਭ ਸਾਥੀ ਹੋ ਜੇ।
ਫਿਰ ਕੀ ਕੀ ਕਾਰਨ ਲੱਗਦਾ, ਕਿੱਥੇ ਕਮੀ ਹੈ, ਕਿਉਂ ਨਹੀਂ ਆ ਰਿਹਾ ਕੋਈ?
ਅਸੀਂ ਕੋਈ ਸੁਣਦਾ ਨਹੀਂ ਕੋਈ ਗੱਲ, ਕੋਈ ਸੁਣੂ ਤਾਂ ਫੇਰ।
ਪਰ ਕਈ ਕਈ ਪਿੰਡਾਂ ਦੇ ਵਿੱਚ ਤਾਂ ਸਰਪੰਚ ਚਾਹੁੰਦੇ ਆ ਸਾਨੂੰ ਸਰਬਸੰਮਤੀ ਨਾਲ ਚੁਣਿਆ ਜਾਵੇ, ਇੱਥੇ ਕੋਈ ਕਿਉਂ ਨਹੀਂ ਆ ਰਿਹਾ?
ਇੱਥੇ ਵੇਖੋ ਜੀ ਕੀ ਗੱਲ ਹੈ।
ਕੱਢ ਕੇ ਸਰਬਸੰਮਤੀ ਦਊਗਾ ਵੀ ਮੈਂ ਤੁਹਾਡੇ ਪਾਣੀ ਦਾ ਹੱਲ ਕਰ ਚੁੱਕਿਆ, ਤਾਂ ਉਹ ਸਾਡਾ ਅੱਜ ਤੋਂ ਸਰਪੰਚ ਚੁਗਿਆ ਜਾਊਗਾ।
ਬਾਅਦ ਦੇ ਵਿੱਚ ਕਿਤੇ ਇਹ ਤਾਂ ਨਹੀਂ ਹੁੰਦਾ ਬਾਅਦ ਦੇ ਵਿੱਚ ਕੋਈ ਹੋਰ ਵੀ ਕਾਗਜ਼ ਭਰਿਆ ਜਾਂਦਾ?
ਅਸੀਂ ਲਿਖਤੀ ਰੂਪ ਲੈਣਾ ਜੀ। ਜੇ ਸਾਨੂੰ ਲਿਖਤੀ ਰੂਪ ਦਊਗਾ ਲਿਖ ਕੇ, ਤਾਂ ਸਾਡੇ ਭੈਣ ਭਰਾ ਸਾਰੇ ਉਸ ਸਰਪੰਚ ਨਾਲ ਜੁੜ ਜਾਣਗੇ। ਅੱਜ ਤੋਂ ਸਾਡਾ ਸਰਪੰਚ ਇੱਥੇ ਹੀ ਚੁਗਿਆ ਜਾਊਗਾ। ਅਸੀਂ ਵੋਟਾਂ ਵਿੱਚ ਨਹੀਂ ਠਾਉਣਾ, ਅਸੀਂ ਸਰਬਸੰਮਤੀ ਚ ਠਾਉਣਾ। ਕੋਈ ਵੀ ਆ ਬਾਂਹ ਕੱਢ ਕੇ ਕਹਦੇ ਸਾਨੂੰ ਵੀ ਮੈਂ ਤੁਹਾਡੀਆਂ ਗੱਲਾਂ ਗਾ- ਮੰਗ ਪੂਰੀ ਕਰੂੰਗਾ ਤਾਂ ਤੁਹਾਡੇ ਵਿੱਚ ਖੜਾ ਮੈਂ, ਤਾਂ ਅਸੀਂ ਮੈਂ ਅਸੀਂ ਸਰਬਸੰਮਤੀ ਨਾਲ ਹੁਣੇ ਹੀ ਹਾਰ ਪਾਉਣ ਨੂੰ ਤਿਆਰ ਆ ਉਹਦੇ।
ਬਾਕੀ ਜੇ ਕੋਈ ਕਾਗਜ਼ ਭਰੂਗਾ ਵੀ ਉਹਦੇ ਜਿਹੜਾ ਸਾਡਾ ਚੁਣਿਆ ਹੋਊਗਾ ਉਹਦੇ ਬਰੋਬਰ ਜੇ ਕਾਗਜ਼ ਭਰੂਗਾ ਵੀ ਸਾਡੇ ਸਾਰੇ ਗਰੀਬ ਜਨਤਾ ਸਹੁੰ ਪਾ ਕੇ ਉਹਦੇ ਮਗਰ ਵੋਟ ਪਾਵਾਂਗੇ ਅਸੀਂ, ਜਿਹੜਾ ਸਾਨੂੰ ਥਾਂ ਦਊਗਾ।
ਇਹ ਭਾਲਦੇ ਥਾਂ ਸਾਰੇ ਬੰਦੇ ਸੋਲਾਂ ਸਾਰੀਆਂ ਵਸਤੀਆਂ ਦਾ। ਅਸੀਂ ਸਾਥੋਂ ਨਾ ਮੋੜ ਕੇ ਜੇ ਕਹੋ ਅੱਠ ਵੋਟਾਂ ਲੈ ਲੈਂਗੇ, ਤੇ ਜੇ ਸਾਥੋਂ ਲੈ ਤਨਖਾਹ ਸਾਥੋਂ ਹੀ ਕਰਾ ਲਓ ਤੇ ਥਾਂ ਦਾ ਸਾਨੂੰ ਕਰਾ ਦਿਓ, ਠੀਕ ਹੈ? ਵੀ ਸਾਡੇ ਛੱਪੜ ਨੂੰ ਹੈ ਨਹੀਂ ਵਿਕਾਸ, ਤੁਹਾਨੂੰ ਵੀ ਪਤਾ ਹੈ ਵੀ ਨਾ ਛੋਟਾ ਪਾਣੀ ਸਾਰਾ ਜਾਂਦਾ ਹੋ ਜੂ।
ਹਾਂਜੀ।
ਤੇ ਸਾਨੂੰ ਹੋਰ ਬਾਹਲੀ ਕੋਈ ਮੰਗ ਨਹੀਂ ਵੀ ਸਾਨੂੰ ਐ ਨਹੀਂ ਨਾ ਕੋਈ ਸਾਨੂੰ ਦਾਰੂ ਪਿਓ, ਅਸੀਂ ਤੁਹਾਨੂੰ ਦਾਰੂ ਨਹੀਂ ਮੰਗਦੇ, ਕੁਛ ਨਹੀਂ ਮੰਗਦੇ।
ਨਹੀਂ, ਉਹ ਤਾਂ ਗੱਲ ਠੀਕ ਹੈ ਜੀ, ਮੰਨਦੇ ਹਾਂ ਅਸੀਂ, ਪਰ ਗੱਲ ਇਹ ਹੈ ਜੀ, ਛੱਪੜ ਨੂੰ ਡ- ਘਰਾਂ ਦੇ ਕੋਲੇ ਕੋਈ ਨਹੀਂ ਮੰਨਦਾਗਾ। ਘਰਾਂ ਦੇ ਵਿੱਚ ਕਿੱਥੇ ਆਪਾਂ ਲੈ ਸਕਦੇ ਹਾਂ ਛੱਪੜ ਨੂੰ ਥਾਂ?
ਨਹੀਂ ਨਹੀਂ ਜੀ, ਪਰ ਇਹ ਜੈਤੋ ਵਾਲੇ ਨਾਲ ਦੇ ਨੂੰ ਪਈ ਨਾ ਬਿੱਕਰ ਕੀ ਨਾ। ਹਾਂ, ਉੱਥੇ ਜੋ
ਗੱਲ ਕਨਾਲ ਦੇ ਨਾ ਤਾਂ ਕਨਾਲ ਦੇ ਪਾਣੀ ਨਾਲ ਹੱਲ ਹੋਵੇ। ਐਵੇਂ ਆਪਾਂ ਜਿਹੜੀ ਗੱਲ ਹੁੰਦੀ ਹੈ, ਗੱਲ ਜਾਇਜ਼ ਹੁੰਦੀ ਹੈ। ਤਿੰਨ ਕਨਾਲਾਂ ਨਾਲ
ਚਾਹੀਦਾ ਘੱਟ ਤੋਂ ਘੱਟ, ਕਿਉਂ ਵੀ ਤਿੰਨ ਕਨਾਲਾਂ ਘੱਟ ਤੋਂ ਘੱਟ, ਤਿੰਨ ਕਨਾਲਾਂ ਥਾਂ ਹੋਵੇ, ਉਹਨੂੰ ਪੇਪਾਂ ਪੈ ਜਾਣੀਆਂ ਸਾਰੀਆਂ ਉਹ ਵਸਤੀਆਂ ਦੀਆਂ ਰੋਟੀ ਉਹ ਵਸਤੀਆਂ ਦਾ ਪੇਪਾ ਪੈ ਕੇ ਸਾਰਾ ਪਾਣੀ ਉਹਦੇ ਵਿੱਚ ਆਜੂ ਵਿਕਾਸ ਦਾ, ਤੇ ਤੁਹਾਡਾ ਪਾਣੀ ਵੀ ਸਾਰਾ ਜ਼ਿਮੀਂਦਾਰਾਂ ਦਾ ਵੀ ਆਜੂ ਉਹਦੇ ਚ। ਤੇ ਸਾਡੇ ਕੋਲ ਤਾਂ ਇੰਨੀ ਪਹੁੰਚ ਨਹੀਂ ਸੀ, ਸਾਡੇ ਕੋਲ ਤਾਂ ਹੁੰਦੀ ਤਾਂ ਅਸੀਂ ਕਹਿੰਦੇ ਚੱਕੋ ਵੀ ਬਣਾ ਲਓ।
ਰੌਲਾ ਤਾਂ ਉਹੀ ਹੈ ਨਾ ਜੀ, ਪਹਿਲੀ ਗੱਲ ਤਾਂ ਇਹ ਥਾਂ ਜਿਹੜਾ ਉਹ ਉਹ ਸਾਨੂੰ ਨਹੀਂ, ਅਸੀਂ ਮੈਂ ਉਹੀ ਗੱਲ ਕਰਦੇ ਆ ਨਾ, ਥਾਂ ਉਹ ਆਪਣਾ ਥਾਂ ਨਹੀਂਗਾ, ਉਹ ਥਾਂ ਹੈਗਾ ਰਾਜਸਥਾਨ ਵਾਲਿਆਂ ਦਾ। ਨਹੀਂ ਨਹੀਂ ਕਰਦੇ ਗੇ ਉਹ। ਸਾਡੇ ਨਾਲ ਢਾਈ ਕਿੱਲਿਆਂ ਦੀ ਗੱਲ ਹੋਈ ਸੀ ਉਹਨਾਂ ਦੀ ਪਹਿਲਾਂ। ਅੱਛਾ। ਤੇ ਉਹਨਾਂ ਨੇ ਸਾਨੂੰ ਉਹ ਜਿਹੜਾ ਘਰ ਵਾਲਾ ਥਾਂ ਦੇ ਕੇ ਮੁੜ ਕੇ ਉਹ ਆਂਹਦੇ ਵੀ ਹੋਰ ਨਹੀਂ ਇਹ ਦੇ ਸਕਦੇ ਗੇ। ਸਾਨੂੰ ਇੱਥੇ ਇਹਨਾਂ ਨੇ ਪਹਿਲਾਂ ਗੱਲ ਹੋਈ ਸਾਡੀ ਵੀ ਢਾਈ ਕਿੱਲੇ ਥਾਂ ਅਸੀਂ ਰੱਖ ਸਕਦੇ ਹਾਂ ਇੱਥੇ, ਪਹਿਲਾਂ ਸਾਡੀ ਹੋਈ ਸੀਗੀ, ਤੇ ਬਾਅਦ ਚ ਉਹ ਸਾਨੂੰ ਥਾਂ ਤੋਂ ਮੁੱਕਰ ਗਿਆ। ਹੁਣ ਅਗਲੇ ਨਾਲ ਗੱਲ ਪੁੱਛੇ ਤੋਂ ਪਤਾ ਲੱਗਦਾ ਹੁੰਦਾ ਵੀ ਅਗਲਾ ਦੇਵੇ ਜਾਂ ਨਾ ਦੇਵੇ। ਪਹਿਲੀ ਗੱਲ ਜਿਹੜੇ ਘਰਾਂ ਵਾਲੇ ਇੱਥੇ ਸਾਰੇ ਆ, ਆਪਣੇ ਉਹੀ ਘਰਾਂ ਵਾਲੇ ਤੁਹਾਡੇ ਟਿੱਬੇ ਵਾਲੇ ਵੀ ਮੁੜ ਕੇ ਕੱਲ੍ਹ ਨੂੰ ਇਤਰਾਜ਼ ਕਰਨਗੇ ਵੀ ਇਹ ਸਾਡੇ ਕੋਲੇ ਕਿੱਥੋਂ ਇਹ ਗਰਾਊ ਰਾਤਾ ਇਹ ਆਪ ਲਾਤੇ
ਸਾਰੇ ਬਈ ਇਕੱਠੇ ਆ ਸਾਰੇ, ਕੋਈ ਐ ਤਾਂ ਹੈ ਨਹੀਂ ਵੀ ਇੱਕ ਜਣਾ। ਹਾਂ
ਹੈਗੇ ਆ ਇਕੱਠੇ ਆ, ਅੱਜ ਪਤਾ ਇਕੱਠੇ ਆ, ਪਰ ਛੱਪੜ ਦੇ ਦੁੱਖ ਬਹੁਤ ਹੁੰਦੇ ਆ।
ਛੱਪੜ ਦੇ ਦੁੱਖ ਤਾਂ ਹੁਣ ਇੱਧਰ ਵੀ ਘਰਾਂ 'ਚ ਵੀ ਛੱਪੜ ਘਰਾਂ 'ਚ ਹੀ ਆ ਬਈ ਉਹ।
ਘਰਾਂ ਵਾਲੇ ਹੀ ਆਖੀ ਜਾਂਦੇ ਆ।
ਨਹੀਂ ਪਤਾ ਚੱਕਰ ਗਿਆ, ਪਾਣੀ ਦਾ ਤਾਂ ਫਿਰ ਵਿਕਾਸ ਕਰਨਾ ਹੀ ਪਊ, ਨਹੀਂ ਤਾਂ ਲੋਕ ਡਿੱਗੀ ਜਾਂਦੇ ਆ। ਜਵਾਕ ਅਗਲੇ ਤਿਆਰ ਕਰਕੇ ਘੱਲਦੇ ਆ ਕਿਤੇ ਜਾ ਕੇ ਲਿਬੜ ਕੇ ਘਰੇ ਜਾ ਵੜਦੇ ਆ ਉਹ।
ਤਿੰਨ ਮੋਟਰਾਂ ਲੱਗ ਗਈਆਂ, ਤਿੰਨ ਮੋਟਰਾਂ ਲੱਗ ਗਈਆਂ ਤੇ ਇਹ 'ਚ ਇੱਕ ਮੋਟਰ ਵੀ ਲੱਗ ਜੇ ਆਪਣੇ 'ਚ।
ਹੋਰ ਹੋਰ ਪਾਉਣ ਦਾ ਦਿੰਦਾ ਹੈ, ਸਹਿਮਤੀ ਦੇ ਦਿੰਦੇ ਆ, ਇਹ ਵੀ ਗੱਲ।
ਹਾਂ, ਸਹਿਮਤ ਦਿੰਦੇ ਆ। ਐ ਨਾ ਜੀ, ਹੁਣ ਕੱਲ ਵੀ ਗੋਰਾ ਆਂਦਾ ਜੀ ਵੀ ਇਹਨਾਂ ਤੋਂ ਲੈ ਦਿਓ, ਮ- ਬਾਬਿਆਂ ਤੋਂ ਥਾਂ ਲੈ ਦਿਓ ਜੀ। ਬਾਬਿਆਂ ਤੋਂ ਥਾਂ ਹੁਣ ਸੇਬੇ ਕੇ ਘਰ ਕੋਲੇ ਆਈ, ਇਹਨਾਂ ਦੇ ਬਾਹਰ ਚ ਆ, ਉੱਥੇ ਕਿਵੇਂ ਆਜੂ ਲੋਟ ਬਾਈ?
ਕਰਵਾਉਣ ਦੀ ਜ਼ਿੰਮੇਵਾਰੀ ਤਾਂ ਆਪਾਂ ਲੈ ਸਕਦੇ ਆ ਵੀ ਪਾਣੀ ਦਾ ਹੱਲ ਹੋ ਜੇ ਕੋਈ, ਪਰ ਛੱਪੜ ਵਾਲਾ ਨਹੀਂ ਹੋਣਾਗਾ, ਐਵੇਂ ਕਹੀਏ।
ਗੱਲ ਸੁਣੀ ਜੱਸ, ਇਹ ਬੰਦਿਆਂ ਨੇ ਸਾਨੂੰ ਕਿਹਾ ਸੀ ਵੀ ਅਸੀਂ ਥਾਂ ਛੱਡਦੇ ਛੱਪੜ ਨੂੰ, ਵੀ ਸਾਨੂੰ ਸਰਪੰਚ ਬਣਾ ਦਿਓ। ਇਹੀ ਗੱਲ ਬੂਟੇ ਪਤਾ ਗੱਲ ਕੀ ਆ, ਜਿਹੜੀ ਗੱਲ ਸਾਨੂੰ ਹੋਈ ਸੀ ਹੋਈ ਸੀ ਨਾ ਵੀ ਤੁਸੀਂ ਕਹੇ ਵੀ ਸਾਨੂੰ ਸਰਪੰਚ ਸਾਹਿਬ ਸੰਤ ਬਣਾ ਦਿਓ। ਅਸੀਂ ਥੋਥੋਂ ਨਾ ਦਾਰੂ ਮੰਗੀਏ, ਨਾ ਕੁਛ ਮੰਗੀਏ, ਨਾ ਕੋਈ ਸਾਨੂੰ ਲੋੜ ਹੈ, ਸਾਨੂੰ ਕੋਲੇ ਛੱਪੜ ਦੀ ਲੋੜ ਹੈ।
ਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਤੇ ਸਾਡੇ ਆਂਢੀ ਗੁਆਂਢੀ ਸਾਰੇ ਡਾਕਟਰ ਕੇ ਸਾਰੇ ਕੇਵਲ ਕੇ ਇਹ ਵੀ ਵਿਰੋਧ ਆ ਇਸ ਗੱਲ ਤੇ, ਕਿਉਂ ਘਰਾਂ ਦੇ ਵਿੱਚ ਉਹਦੇ ਕਲੰਕ ਲਾ ਰਿਹਾ ਸਾਡੇ ਵੀ ਪਿੰਡ ਤੋਂ ਦੂਰ ਆ ਤੇ ਕਿਤੇ ਜਗ੍ਹਾ ਲੱਗਦੀ ਆ, ਚੱਲ ਤੁਹਾਨੂੰ ਕਿਤੇ ਪਾਸੇ ਪਈ ਆ ਵੀ ਉੱਥੇ ਜਗ੍ਹਾ ਲਈ ਵੀ ਜਾ ਸਕਦੀ ਆ। ਨਹੀਂ ਪਾਣੀ ਦਾ ਹੱਲ ਚਾਹੇ ਇਹ ਹੁੰਦਾ ਚਾਹੇ ਕੋਈ ਵੀ ਹੁੰਦਾ ਬਣਦਾ, ਅਸੀਂ ਪਾਣੀ ਦਾ ਹੱਲ ਇਹਨਾਂ ਦੇ ਨਾਲ ਲੱਗ ਕੇ ਜਦੋਂ ਮਰਜ਼ੀ ਤੁਰ ਕੇ ਨਾਲ ਦੀ ਨਾਲ ਹੱਲ ਕਰਾਵਾਂਗੇ। ਸੜਕ ਦਾ ਤੇ ਪਾਣੀ ਦਾ ਮੁੱਦਾ ਇਹਨਾਂ ਦਾ, ਉਹ ਅਸੀਂ ਹੱਲ ਕਰਾਵਾਂਗੇ।
ਪਤਾ ਗੱਲ ਕੀ ਹੈ,
ਬਾਰਾਂ ਚ ਹੀ ਆ ਹੈਗਾ ਕਿ ਨਹੀਂ? ਜੇ ਤੁਹਾਡੇ ਬਾੜ ਚ ਵੀ ਆ, ਸਾਰਿਆਂ ਸਾਰਿਆਂ ਦੇ ਬਾਰਾਂ ਚ ਹੈਗਾ।
ਬਈ ਯਾਰ ਹਾਂ ਨਹੀਂ, ਇਸ ਹਿਸਾਬ ਨਾਲ ਇਹਦਾ ਹੱਲ ਹੋ ਹੀ ਨਹੀਂ ਸਕਦਾ ਜੀ, ਕਿਸੇ ਹਿਸਾਬ ਨਾਲ ਸਰਕਾਰ ਨਾਲ ਹੀ ਹੋਣਾ।
ਵਾਲੇ ਬੈਠੇ ਸੀ ਜੇਤੋ ਵਾਲੇ ਦੇ ਰਹੇ ਨੇ ਦੋ ਮ- ਕਨਾਲਾਂ।
ਪੁੱਛ ਲਓ ਜੀ, ਇਹਨਾਂ ਨੂੰ ਦਿੰਦੇ, ਅਸੀਂ ਇਹਨਾਂ ਤੇ ਵੀ ਸਹਿਮਤ ਹਾਂ।
ਜੇਤੋ ਵਾਲੇ
ਹਾਂ, ਅਸੀਂ ਇਹਨਾਂ ਤੇ ਵੀ ਸਹਿਮਤ ਹਾਂ।
ਤੇ ਅਸੀਂ ਸਹਿਮਤ ਹੋ ਜਾਂਗੇ, ਕੋਈ ਇਤਰਾਜ਼ ਨਹੀਂ ਸਾਨੂੰ।
ਨਹੀਂ, ਪਹਿਲਾਂ ਤੁਹਾਡੀ ਸੁਣਾ, ਇਹਨੇ ਪਹਿਲਾਂ ਆਵਾਜ਼ ਠਾਈ ਸੀ ਇਹ ਬੰਦਿਆਂ ਨੇ।
ਨਹੀਂ ਨਹੀਂ
ਕਹਿਣਾ ਮਸਲਾ ਗੋਰੇ ਆਪਣੇ ਸਾਰਿਆਂ ਨਾਲ ਹੱਲ ਹੋਣਾ, ਇਕੱਠੇ ਨਾਲ ਤੁਰ ਕੇ ਹੋਣਾ, ਇੱਕ ਬੰਦੇ ਨਾਲ ਹੱਲ ਨਹੀਂ ਹੋਣਾ ਗਾ ਇਹ।
ਇਹ ਪਹਿਲਾਂ ਆਵਾਜ਼ ਠਾਈ ਸੀ ਇਹ ਬੰਦਿਆਂ ਨੇ ਸੋਲਾਂ ਜਿਹੜੇ ਸਾਡੇ ਬੰਦਿਆਂ ਕੋਲੇ ਵੀ ਅਸੀਂ ਥਾਂ ਛੱਡਾਂਗੇ, ਚਾਰ ਤਿੰਨ ਕਨਾਲਾਂ ਛੱਡ ਦਾਂਗੇ, ਵੀ ਸਾਨੂੰ ਅਸੀਂ ਤਿੰਨ ਜੇ ਆਨੇ ਦੋ ਹੀ ਛੱਡ ਦਿਓ, ਵੀ ਕਿਹੜਾ ਵਿਕਾਸ ਉਹਦਾ ਪਾਣੀ ਪੈਂਦਾ ਜੇ ਤੇ ਹੌਲੀ ਹੌਲੀ ਬਣ ਜੂ, ਤੇ ਪਾਣੀ ਉਹ ਇੰਨਾ ਖੜਦਾ ਨਹੀਂ ਜਿਵੇਂ ਜਿਹੜੇ ਰਾਜੇ ਸਿੱਖਾਂ ਦੇ ਵਾਹਣ ਪਏ ਆ।
ਕੀ ਆਂਦੇ ਆ ਜਿਹੜੇ ਆਂਦੇ ਆ, ਅਸੀਂ ਇਹਨਾਂ ਨਾਲ ਵੀ ਸਹਿਮਤ
ਨਹੀਂ ਨਹੀਂ, ਆਪਾਂ ਤਾਂ ਕਹਿ ਤਾ ਜੀ ਆਪਣਾ ਤਾਂ।
ਹਾਂ, ਕਿਉਂ ਬਈ ਅਸੀਂ ਕੱਲ ਨੂੰ ਇਹ ਗੱਲ ਆਖੀ ਅਗਲਾ ਇਹਨਾਂ ਨਾਲ ਅਸੀਂ ਸਹਿਮਤ ਹਾਂ ਜੇ।
ਕਸ਼ਮੀਰੇ ਹੋ ਸਕਦਾ ਤੁਹਾਡੇ ਕੋਲੇ ਕਹੀ ਹੋਵੇ, ਅਸੀਂ ਤਾਂ ਨਹੀਂ ਕਹੀ ਨਾ ਇਹ ਕੋਈ ਤੁਹਾਡੇ
ਬਈ ਹੁਣ ਸਾਰੇ ਕੋਲੇ ਖੜੇ
ਬਹਾਨੇ ਕਹੀ ਹੋਵੇ ਕਸ਼ਮੀਰੇ ਨੇ, ਹੋ ਸਕਦਾ ਪਹਿਲਾਂ ਕਹਿ ਦੀ ਹੋਵੇ। ਅਸੀਂ ਜਿਹੜੀ ਗੱਲ
ਨਹੀਂ, ਇਹਨਾਂ ਨੇ ਕਹੀ ਸੀ ਨਾ ਪਹਿਲਾਂ, ਇਹ ਕਹਿੰਦੇ ਆ ਘਰਾਂ ਵਾਲੇ ਵੀ ਇਹਨਾਂ ਨੇ ਕਹੀ ਸੀ।
ਕਿਹਾ ਸੀਗਾ ਕਾਲੇ, ਤੁਸੀਂ ਇਹ ਗੱਲ ਕਹੀ ਸੀ ਨਾ ਵੀ ਪਾਣੀ ਦਾ ਕਵਾਸ ਅਸੀਂ ਕਰਾਂਗੇ, ਸਾਨੂੰ ਤੁਸੀਂ ਖੜੇ ਕਰ ਲਓ, ਕਿਹਾ ਸੀ ਨਾ? ਤਾਂ ਫਿਰ ਪਾਣੀ ਦਾ ਤੁਸੀਂ ਹੱਲ ਕਰੋ ਤਾਂ ਵੋਟ ਸਹਿਮਤੀ ਚ ਅੱਜ ਬਣ ਸਰਪੰਚ ਪਾਣੀ ਦਾ ਹੱਲ ਕਰਦੇ ਸਾਰਿਆਂ ਦਾ।
ਪਾਣੀ ਦਾ ਹੱਲ ਹੋਊਗਾ, ਹੱਲ ਹੋ ਜਾਊਗਾ ਬਈ, ਪਾਣੀ ਦਾ ਹੱਲ ਹੋਊਗਾ, ਸਾਰਿਆਂ ਦੀ ਰਾਇ ਨਾਲ ਹੀ ਹੋਣਾ ਇਹ। ਵੀ ਕੱਲਾ ਮੈਂ ਕਹਿੰਦਾ ਵੀ ਆ ਮੈਂ ਇੱਥੇ ਛੱਪੜ ਛੱਡ ਕੇ ਕਰਦਾ, ਉਹ ਘਰ ਵੀ ਇਤਰਾਜ਼ ਆ ਬਈ ਉੱਥੇ ਹੱਲ ਨਹੀਂ ਹੋਣਾ, ਚਾਹੇ ਪਾਸੇ ਜਗ੍ਹਾ ਕਿਤੇ ਵੀ ਦੂਰ ਹੈਗੀ ਆ ਪਿੰਡ ਤੋਂ ਤੁਹਾਨੂੰ।
ਤੂੰ ਮੰਨ ਲਾ ਪਾਸੇ ਜਗ੍ਹਾ ਵੀ ਲੈ ਸਕਦਾ। ਇੱਕ ਮਿੰਟ ਸੁਣ,
ਤਿੰਨ ਫੁੱਟ ਰੋਕ ਨਹੀਂ ਸਕਦਾ ਘੱਟ, ਤਿੰਨ ਫੁੱਟ ਥੱਲੇ ਜਿੱਥੇ ਮਰਜ਼ੀ ਪਏ ਵਾਲਾ।
ਗੈਬ, ਹਾਂ ਜਿਵੇਂ ਕੋਈ ਗੈਬ ਨਹੀਂ ਲਾਇਆ ਗਿਆ।
ਗੈਬ ਤਾਂ ਕਿੰਨਾ
ਕੋਈ ਚਾਚਾ ਨਹੀਂ, ਗੈਬ ਨਹੀਂ ਪੜ ਸਕਦੇ। ਗੈਬ ਤਾਂ ਆਪਾਂ ਵੀ ਪੜ ਸਕਦੇ, ਗੈਬ ਤਾਂ ਮਹੀਨੇ ਤੋਂ ਦੋ ਮਹੀਨੇ ਤੋਂ ਭਰਿਆ ਰਹਿੰਦਾ, ਗੈਬ ਦਾ ਕੋਈ ਫਾਇਦਾ ਨਹੀਂ ਸਾਨੂੰ। ਗੈਬ ਇੱਧਰਲੀ ਬਸਤੀ 'ਚ ਪੱਟੇ ਹੀ ਆ।
ਆਪਾਂ ਪੰਚਾਇਤ ਨੂੰ ਗਲਤ ਕਹੀਏ? ਹਾਂ, ਕਿਸੇ ਪੰਚਾਇਤ ਨੇ ਕੋਈ ਸਰਕਾਰੀ ਮੰਨ ਉਹ ਘਰਾਂ ਤੋਂ ਪੈਸੇ ਇਕੱਠੇ ਕੀਤੇ ਆ, ਮੈਂ ਵੀ ਪੈਸੇ ਦਿੱਤੇ ਆ ਵਿੱਚ।
ਪੈਸੇ ਆਪਾਂ ਇਕੱਠੇ ਕਰਕੇ,
ਹਾਂ, ਪੈਸੇ ਘਰਾਂ ਨੇ ਇਕੱਠੇ ਕਰਕੇ ਤੇ ਗੈਬ ਲਾਇਆ ਉਹ। ਹਾਂ ਹਾਂ, ਤੇ ਉਹ ਜਿਹੜੇ ਆਪਾਂ ਕਹੀਏ ਨਾ ਸਰਕਾਰੀ ਗੈਬ ਆਇਆ, ਕੋਈ ਗੈਬ ਨਹੀਂ ਆਇਆ ਹੈਗਾ।
ਤੁਸੀਂ ਵੀ ਨਾਲ ਆ ਬਈ, ਜਿਹੜੇ ਮੈਂਬਰ ਪੰਚਾਇਤ ਨੂੰ ਤੁਰਨਾ ਪੈਣਾ, ਫੇਰ ਕੰਮ
ਸਾਡੇ ਪਿੰਡ ਦਾ ਸਰਕਾਰੀ ਕੰਮ ਕੋਈ ਵੀ ਹੋਇਆ। ਸਾਡੇ ਪਿੰਡ ਦਾ ਕੋਈ ਸਰਕਾਰੀ ਕੰਮ ਨਹੀਂ ਅਜੇ ਤੱਕ ਹੋਇਆ ਹੈਗਾ। ਮੌਕੇ ਤੇ ਕਹਿਣਗੇ ਅਸੀਂ ਬਣ ਦਿਆਂਗੇ ਵੀ ਸਾਨੂੰ ਤਿਆਰ ਕਰੋ, ਉਸ ਤੋਂ ਬਾਅਦ ਸਾਰੇ ਕੋਈ ਪਿੱਛਾ ਖਿੱਚ ਜਾਂਦੇ ਆ।
ਇਹ ਗੱਲ ਨਹੀਂ ਪਿੱਛਾ ਬਾਈ, ਜੇ ਕੋਈ ਵੀ ਬਣਦਾ, ਚਾਹੇ ਇਹ ਬਾਈ ਬਣਦਾ, ਇਹ ਤੇ ਸਹਿਮਤੀ ਹੁੰਦੀ ਆ। ਉਹਦੇ ਤੋਂ ਲੈ ਕੇ ਨਾਲ ਤੁਰਾਂਗੇ ਜੀ, ਉਹਦੇ ਤੋਂ ਕੰਮ ਚੱਕ ਕੇ ਤੁਰਾਂਗੇ। ਪਿੰਡ ਦਾ ਕੋਈ ਵੀ ਕੰਮ ਆ, ਨਾਲ ਇਹ ਜਿਹੜੀ ਪੰਚਾਇਤ ਬਣੂਗੀ, ਜਿੱਦੇ ਤੁਰ ਪਿਆ ਸਾਰਾ ਪਿੰਡ ਤੁਰੂ ਨਾਲ, ਉਹਦੇ ਹੀ ਤੁਰਾਂਗੇ ਅਸੀਂ ਨਾਲ, ਸੜਕ ਬਾਰੇ ਤੇ ਪਾਣੀ ਬਾਰੇ। ਹੋਰ ਕੋਈ ਮੰਗ? ਹਾਂਜੀ, ਹੋਰ ਮੰਗ ਹੈਗੀ ਜੇ ਇਹ ਸਹਿਮਤ ਆ ਤੇ ਇਹਨਾਂ ਨੂੰ ਛੱਪੜ ਦਾ ਅਸੀਂ ਵੀ
ਸਾਡੀ ਮੰਗ ਆ ਇਕੱਲੇ ਥਾਂ ਦੀ, ਤੁਹਾਡੀ ਕੋਈ ਮੰਗ ਨਹੀਂ। ਜੇ ਸਾਨੂੰ ਕੋਈ ਥਾਂ ਛੱਡ ਦੇ, ਅਸੀਂ ਥਾਂ
ਕੋਈ ਵੀ ਬਣ ਸਕਦਾ ਜੀ,
ਕੋਈ ਵੀ ਬਣ ਸਕਦਾ ਸਰਪੰਚ, ਜਿਹੜਾ ਵੀ ਸਾਨੂੰ ਥਾਂ ਛੱਡ ਸਕਦਾ।
ਅਸੀਂ ਵੀ ਖੁਸ਼ ਹਾਂ ਉੱਤੇ ਸਹਿਮਤ।
ਅਸੀਂ ਸਹਿਮਤ ਹਾਂ ਉੱਤੇ, ਜੇ ਕੋਈ ਛੱਡਦਾ ਤਾਂ।
ਤੇ ਤੂੰ ਸਾਡੇ ਵਾਲੇ ਪੈਸੇ ਕੋਲ ਲੈ ਲਾ ਮੁੱਲ, ਕਿੱਥੇ ਕੇ ਤੋਂ ਦੇਈ ਜਾਂਦੇ ਹੋ, ਸੇਬਾ ਨੂੰ ਦਿੱਤਾ ਦੂਜੇ ਨੂੰ।
ਬੰਨੀ ਬਣਾ ਦਿਓ, ਛੱਪੜ ਵੇਖੀ ਜਾਓ, ਸਾਰੇ ਪਿੰਡ ਦਾ ਪਾ ਦਿਓ ਪਾਣੀ।
ਕਿੱਥੇ ਕੌਣ ਦਿੰਦਾ ਉੱਥੇ?
ਪੁੱਛ ਲਓ ਤੁਸੀਂ।
ਸਾਡੇ ਘਰਾਂ ਬੰਨੀ ਪਾ ਦਿਓ ਪਾਣੀ, ਵੇਖੀ ਜਾਓ, ਕਲੀ ਪਾ ਕੇ ਅਸੀਂ ਆਪੇ ਲੰਘ ਜਾ ਕਰਾਂਗੇ।
ਹਾਂ, ਹੁਣ ਹੈਗਾ ਤਾਂ ਪੁੱਛ ਲਓ ਤੁਸੀਂ, ਦੂਰ ਘਰਾਂ ਤੋਂ ਦੂਰ ਹੈਗਾ, ਪੁੱਛ ਸਕਦੇ ਹੋ।
ਕੋਈ ਨਹੀਂ ਦਿੰਦਾ ਬਈ ਜਿਹੜੀ ਗੱਲ।
ਜੇ ਤੁਹਾਡਾ ਤੁਹਾਡੀ ਬਾਣ ਚਾਣ ਹੈਗੀ sarpanchi ਬਣਦੀ, ਸਾਨੂੰ ਜਗ੍ਹਾ ਲੈ ਦਿਓ, ਜਗ੍ਹਾ ਸਾਡਾ ਪਾਣੀ ਪੈਂਦਾ ਜਗ੍ਹਾ ਉੱਥੇ ਕਰ ਦਿਓ, ਸਾਡੇ ਨੂੰ ਸਰਪੰਚ ਚੁਗੇ ਗਏ ਤੁਸੀਂ। ਜੇ ਬਈ ਤੁਸੀਂ ਨਹੀਂ ਦੇ ਸਕਦੇ, ਫਿਰ ਆਪੋ ਆਪਣੀ ਘਰੀ ਬੈਠੇ ਆ, ਫਿਰ ਤਾਂ ਲੋੜ ਹੀ ਨਹੀਂ ਸਰਪੰਚ ਬਣਾਉਣ ਦੀ ਇੱਥੇ ਪਿੰਡ 'ਚ। ਜਦੋਂ ਪਹਿਲਾਂ ਸਰਪੰਚਾਂ ਨੇ ਨਹੀਂ ਕੁਛ ਕੀਤਾ, ਹੁਣ ਕੀ ਕਰ ਦੇਣਗੇ ਇੱਥੇ? ਫਿਰ ਤਾਂ ਆਪੋ ਆਪਣੀ ਘਰੀ ਟਿਕ ਜਾਓ ਜਾ ਕੇ।
ਕਹਿੰਦੇ ਨਹੀਂ ਗੇ ਐਵੇਂ ਮੁੜ ਕੇ ਕਹੀਏ।
ਕੱਲ ਨੂੰ ਉਹ ਥਾਂ ਤੋਂ ਜਵਾਬ ਦੇ ਦੇਣ ਵੀ
ਮੈਂ ਤੁਹਾਨੂੰ ਹੁਣ ਕਹਿ ਦਿਆਂ ਤੇ ਮਿਲੇ ਹੈ ਨਾ ਮੁੜ ਕੇ, ਫਿਰ ਐਵੇਂ ਝੂਠਾ ਪੈਣ ਵਾਲੀ ਗੱਲ ਨਹੀਂ ਅਸੀਂ ਕਰਨੀ ਕੋਈ ਵੀ।
ਆ ਲੋੜ ਹੀ ਨਹੀਂ ਉਹ ਗੱਲ ਕਰਨ।
ਸਾਡੇ ਹੋਰ ਤਾਂ ਮੰਗ ਹੀ ਸਾਡੀ ਸਾਡੇ ਮੰਗ ਹੀ ਪਾਣੀ ਦੀ ਇਕੱਲੀ, ਪਾਣੀ ਨੂੰ ਪਾਣੀ ਨੂੰ ਓਕੇ ਕੋਈ ਨਾਲੀ ਬਣੀ, ਨਾਲੀ ਬਣੂ, ਨਾਲੀ ਬਣੂ, ਨਾਲੀ ਬਣੂ।
ਹੱਲ ਪਾਣੀ ਦਾ
ਤੂੰ ਤਾਂ ਹੁਣ ਤੂੰ ਤੂੰ ਤਾਂ ਦੇ ਘਰੇ ਇੱਥੇ ਛੱਡੀ ਬੈਠੇ ਆ ਵੀ ਸੋ ਥਾਂ ਛੱਡ ਲਿਆ ਤੁਸੀਂ ਤਾਂ ਚਾਰ ਦੋ ਕਨਾਲ ਡੂਢ ਦੋ ਕਨਾਲ ਛੱਡੀ ਬੈਠੇ ਤੁਸੀਂ।
ਅਸੀਂ ਉਹਨਾਂ ਨੂੰ ਠੇਕਾ ਦਿੰਦੇ ਆ ਉਹਦਾ।
ਉਹਦਾ।
ਹਾਂ, ਐਵੇਂ ਨਹੀਂ ਛੱਡਿਆ, ਠੇਕਾ ਦਿੰਦੇ ਆ ਅਸੀਂ।
ਠੇਕਾ ਲੈਂਦਾ ਨਹੀਂ ਨਹੀਂ, ਠੇਕਾ ਲੈਂਦਾ ਉਹ।
ਹੈਂ? ਨਾ ਨਾ ਨਾ, ਠੇਕਾ ਦਿੰਦੇ ਆ ਉਹਦਾ ਅਸੀਂ।
ਠੇਕਾ ਲੈਂਦਾ, ਠੇਕਾ ਉਹ। ਉਹ ਤਾਂ ਮੇਰੀ ਗੱਲ ਸੁਣ, ਜੇ ਡੇਢ ਹੋਇਆ ਤਾਂ ਦੋ ਦਾ ਲੈਂਦਾ ਉਹ, ਠੇਕਾ ਲੈਂਦਾ।
ਠੇਕਾ ਦਿੰਦੇ ਆ।
ਬੋਲ ਬੋਲ ਪਾ ਬੋਲ ਪਾ, ਬੋਲ ਪਿੱਛੇ ਕਾਹਤੋਂ ਜਾਂਦੇ?
ਉਹਦਾ ਥਾਂ ਉਹਦਾ ਪਤਾ ਚੀਪੂ ਤੋਂ ਮੈਨੂੰ ਪਤਾ।
ਹਾਂ ਹਾਂ, ਨਹੀਂ ਨਹੀਂ, ਜਿਹੜੀ ਜਾਇਜ਼ ਜਾਇਜ਼ ਗੱਲ ਆ, ਅਸੀਂ ਠੇਕਾ ਦਿੰਦੇ ਆ ਉਹਦਾ, ਜਿੰਨਾ ਥਾਂ ਵੀ ਪਾਣੀ ਪਾਣੀ
ਹਰ ਇੱਕ ਪਿੰਡ ਵਿੱਚ ਹਰ ਇੱਕ ਸਹੂਲਤ ਆਉਂਦੀ ਆ, ਸਾਡੇ ਪਿੰਡ ਵਿੱਚ ਸਹੂਲਤ ਹੀ ਕੋਈ ਹੈ ਨਹੀਂ ਸਾਡੇ ਲਈ। ਤਾਂ ਕੋਈ ਵੀ ਮੈਂਬਰ ਸਰਪੰਚ ਬਣਦਾ ਤਾਂ ਵੋਟਾਂ ਵੇਲੇ ਸਾਡੇ ਮੂਹਰੇ ਹੱਥ ਬੰਨ੍ਹਦੇ, ਜਦੋਂ ਬਣ ਜਾਂਦੇ ਉਦੋਂ ਸਾ- ਅਸੀਂ ਕਿਸੇ ਦੇ ਵੀ ਨਹੀਂ ਗੇ ਕਿਸੇ ਕੰਮ ਦੇ, ਉਦੋਂ ਸਾਡੀਆਂ ਸਹੂਲਤਾਂ ਨਹੀਂ ਪੂਰੀਆਂ ਕਰਦੇ, ਮੰਗਾਂ ਰੱਖ ਲੈਂਦੇ, ਸਾਡੀ ਮੰਗ ਕੋਈ ਵੀ ਨਹੀਂ ਕਦੇ ਪੂਰੀ ਕਰਦੇ ਇੱਥੇ।
ਕੁੱਲ ਪਿੰਡ 'ਚ ਜਾਵੜਾ ਹਰ ਇੱਕ ਥਾਂ ਗਲੀ ਪਾਣੀ ਦਾ ਹੱਲ ਹੋਇਆ ਤੇ ਸਾਡੇ ਪਿੰਡ ਵਿੱਚ ਹੀ ਹੈ ਨਹੀਂਗਾ।
ਸਾਡੇ ਵੇਰੀ ਤਾਂ ਐ ਕਹਿ ਦਿੰਦੇ ਵੀ ਗ- ਉਹਦੇ ਵਿੱਚ ਜਾਂਦਾ ਨਹੀਂਗਾ ਕਿ ਖੇਤਾਂ ਨੂੰ ਕੋਈ, ਕਿ ਜਦੋਂ ਖੇਤਾਂ 'ਚ ਵੋਟਾਂ ਲੈਣ ਜਾਂਦੇ ਆ ਉਦੋਂ ਵੀ ਤਾਂ ਜਾਂਦੇ ਹੀ ਆ, ਤੇ ਜਦੋਂ ਆ ਕੇ ਦੇਈਦਾ ਵੀ ਸਾਡਾ ਕੋਈ ਗਲੀ ਦਾ ਕਰੋ ਸਾਡਾ, ਉਦੋਂ ਵੀ ਆਖ ਦਿੰਦੇ ਇੱਧਰ ਨੂੰ ਤਾਂ ਕਿ ਖੇਤਾਂ ਗਾਣਾ ਨੂੰ ਆਖੇ ਪਈਆਂ ਜਾਂਦੀਆਂ ਤੇ ਅਸੀਂ ਕਿ ਤੁਹਾਡਾ ਕਰ ਨਹੀਂ ਸਕਦੇ ਕਿ ਕੋਈ ਵੀ ਤੁਹਾਡਾ ਹੱਲ ਇਹ।
ਫਿਰ ਉਹ ਕਹੂਗਾ ਗਲੀ ਪੱਕੀ ਹੋਵੇ, ਉਹ ਨਹੀਂ ਨਾ ਹੋ ਸਕਦੀ। ਖੇਤ ਵਾਲਾ ਰਾਹ ਪੱਕਾ ਉਹ ਨਹੀਂ ਨਾ ਹੋ ਸਕਦਾ। ਹੁਣ ਅਸੀਂ ਖੇਤ 'ਚ ਬੈਠੇ ਆ ਗਾਂ ਮਾਨ ਬੇੜ ਹੋਰ ਹੁਣ ਸੰਤੂ ਕੇ ਜਾ ਵੜਿਆ, ਸੰਤੂ ਕੇ ਜੇ ਸਪੈਸ਼ਲ ਕਹਿਣ ਉਹ ਗਲੀ ਪੱਕੀ ਹੋ ਜੂਗੀ, ਉਹ ਕਿਵੇਂ ਹੋ ਜੂ? ਸਪੈਸ਼ਲ ਘਰ ਨੂੰ ਨਹੀਂ ਹੁੰਦੀ, ਖੇਤ ਵਾਲੀ ਗਲੀ ਪੱਕੀ ਨਹੀਂ ਹੁੰਦੀ।
ਕੱਲਾ ਘਰ ਨਹੀਂ ਨਾ।
ਇਹ ਤਾਂ ਪਾਣੀ ਨਹੀਂ ਹੁੰਦਾ ਕਿਸੇ ਹੱਲ ਪਾਣੀ ਨੂੰ।
ਜਦੋਂ ਸਾਡੀ ਗਲੀ ਆ ਬਿੱਟੇ, ਮੰਨ ਲਾ ਜਦੋਂ ਵੋਟਾਂ ਲੈਣ ਆਉਂਦੀਆਂ ਉਦੋਂ ਤਾਂ ਪੱਕੀ ਆ ਉਹ ਗਲੀ ਆ ਟਿੱਬਾ ਗਾ। ਜਦੋਂ ਸਾਡੇ ਗਲੀ ਮੁੱਕ ਜਾਂ ਅਸੀਂ ਕੰਮ ਨੂੰ ਕਹਿੰਦੇ ਉਦੋਂ ਕਹਿੰਦੇ ਬਾਣਾ ਨੂੰ ਪਈ ਜਾਂਦੀ ਆ।
ਤੁਹਾਡੇ ਨਾਲ ਵਾਅਦਾ ਕਰਕੇ ਆਉਂਦਾ, ਉਹ ਗਲਤੀ ਆ ਉਹ ਬੰਦੇ ਦੀ ਜਿਹੜਾ ਕਹਿੰਦਾ ਵੀ ਮੈਂ ਇਹਨੂੰ ਸਰਪੰਚ ਬਣਾਓ, ਮੈਂ ਇਹਨਾਂ ਦੀ ਗਲੀ ਪੱਕੀ ਕਰਾਉਂਗਾ। ਇਹ ਕਾਨੂੰਨ 'ਚ ਹੀ ਹੈ ਨਹੀਂ ਵੀ ਜਿਹੜੀ ਖੇਤ ਨੂੰ ਰਾਹ ਜਾਂਦਾ ਉਹ ਲੋਕ ਟਾਈਲ ਨਾਲ ਪੱਕਾ ਹੋ ਜੂਗਾ।
ਤੇ ਉਦੋਂ ਕਿਹੜਾ ਪਾ- ਕਾਨੂੰਨ ਹੁੰਦਾਗਾ ਜਦੋਂ ਵੋਟਾਂ ਜਾਂਦੇ ਆ ਲੈਣ?
ਹਾਂ, ਪਹਿਲਾਂ ਜਦੋਂ ਬਾਈ ਯੂਪੀ ਬਣਿਆ ਉਦੋਂ ਹੋਈ ਆ ਪਹਿਲਾਂ ਇਹ।
ਆ ਸਰਪੰਚ ਬਣਾਇਆ।
ਹਾਂ, ਜਦੋਂ
ਕਿਵੇਂ ਬਣ ਗਿਆ ਸਾਡਾ?
ਜਾਂਦੀਆਂ ਜਿਹੜੀਆਂ ਪੁਰਾਣੀਆਂ ਸੜਕਾਂ ਗਾਂ।
ਸੱਤਰ ਘਰ ਆ, ਕੋਈ ਇੱਕ ਘਰ ਨਹੀਂਗਾ, ਸੱਤਰ ਘਰਾਂ ਨੂੰ ਪਈ ਜਾ ਸਕਦੀ ਹੈ, ਸਰਕਾਰੀ ਬਣ ਨਹੀਂ ਸਕਦੀ ਗਲੀ। ਸੱਤਰ ਘਰ ਆ, ਇਹਨੇ ਕਿਵੇਂ ਬਣਾ ਲਈ ਸੀ? ਬਣਾਇਆ ਸੀ ਖੁਦ ਅਸੀਂ। ਇਹ ਸਰਪੰਚ ਨੇ ਕਿਵੇਂ ਖੜਵੰਚਾ ਚੁਣਿਆ? ਅੱਜ ਵੀ ਜਾ ਕੇ ਦੇਖੋ ਸਾਡੇ ਖੜਵੰਚਾ ਚੁਣਿਆ ਵਾ, ਪਰ
ਖੜਵੰਚਾ ਚਿਣਿਆ ਤੇ ਉਦੋਂ ਨਹੀਂ ਉਹ ਖੇਤਾਂ ਵਾਲੀ ਸੀ। ਜੇ ਹੁਣ ਵੋਟਾਂ ਲੈ ਕੇ ਕਹਿੰਦੇ ਖੇਤਾਂ ਵਾਲੀ ਆ, ਉਦੋਂ ਖੇਤਾਂ ਵਾਲੀ ਕਿੱਥੇ ਗਈ?
ਨੂੰ ਜਾਣਗੇ ਸਾਡੇ ਪਹੁੰਚਣਗੇ।
ਵਾਲਿਆਂ ਦੀਆਂ ਖੇਤਾਂ ਨਹੀਂ, ਉੱਥੇ ਸੱਤਰ ਘਰ ਆ, ਪੂਰਾ ਪਿੰਡ ਬਣਿਆ ਹੋਇਆ, ਫਿਰ ਵੋਟਾਂ ਕਹਿ ਕਿਉਂ ਲੈਣ ਜਾਂਦੇ ਆ?
ਫਿਰ ਸਾਡੇ ਘਰਾਂ
ਕੋਈ ਕੰਮ ਕਰਾਉਣਾ ਤਾਂ ਉਦੋਂ ਖੇਤ
ਹਾਂ, ਉਹਦਾ ਖੇਤ ਬਣ ਜਾਂਦੇ ਆ।
ਵੀ ਮੰਨ ਕੇ ਚੱਲ ਪਈ ਆ ਸਾਡੇ ਸੱਤਰ ਘਰ ਆ ਉਧਰ, ਤੇ ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਪਿੰਡ ਬਣ ਜਾਂਦਾ ਉਹ, ਜਦੋਂ ਕੋਈ ਕੰਮ ਹੁੰਦਾ ਉਦੋਂ ਖੇਤ ਬਣ ਜਾਂਦੇ ਆ।
ਸਾਨੂੰ ਕੋਈ ਕੰਮ ਉਦੋਂ ਆਖ ਦਿੰਦੇ ਖੇਤਾਂ 'ਚ ਨਹੀਂਗਾ ਇਹ ਕੰਮ ਹੋਣਾਗਾ।
ਕਿਵੇਂ ਜੀ?
ਸਾਡੇ ਤਾਂ ਬੱਚੇ ਵੀ ਵੀਰ ਜੀ ਬਹੁਤ ਦੁਖੀ ਆ, ਜਦੋਂ ਮੀਂਹ ਆ ਜਾਂਦਾ ਬੱਚਿਆਂ ਦੀਆਂ ਸਾਰੀਆਂ ਡਰੈਸਾਂ ਖਰਾਬ ਹੋ ਜਾਂਦੀਆਂ ਜੀ, ਬੂਟ ਭਿੱਜੇ ਹੁੰਦੇ ਆ ਬੱਚਿਆਂ ਦੇ, ਗੋਡੇ ਗੋਡੇ ਪਾਣੀ ਹੁੰਦਾ ਜੀ। ਜਿਹੜਾ ਕੋਈ ਸਾਡਾ ਮਸਲਾ ਹੱਲ ਕਰੂਗਾ ਜੀ ਉਹਨੂੰ ਅਸੀਂ ਵੋਟ ਪਾ ਦਿਆਂਗੇ, ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ ਜੀ।
ਜੇ ਆਪਾਂ ਹੋਰ ਕਰੀਏ ਵੀ ਉੱਥੋਂ ਵਿਕਾਸ ਕਰਾ ਲਈਏ ਪਾਈਪਾਂ ਪਾ ਕੇ, ਵੀ ਇੱਥੇ ਕੋਈ ਥੋੜਾ ਜਿਹਾ ਪੰਜ ਦਸ ਮਰਲੇ ਲੈ ਕੇ ਤੇ ਜੋ ਛੱਪੜ ਚ ਉਹ ਸਿੱਧਾ ਮੋਟਰ ਨੂੰ ਛੱਪੜ ਚ ਕਰ ਦੇ।
ਇਹ ਹੱਲ ਤਾਂ ਹੋ ਜੂਗਾ ਜੀ, ਇਹ ਹੱਲ ਹੋ ਜੂਗਾ ਜੀ। ਪਾਈਪਲਾਈਨ ਸੂਏ ਦੇ ਉੱਤੋਂ ਦੀ ਸੈਕਟਰੀ ਵੀ ਆਂਦਾ ਵੀ ਮਨਜ਼ੂਰ ਹੋ ਕੇ ਨਾਲੇ 'ਚ ਪੈਂਦੀ ਆ, ਉਹ ਮਨਜ਼ੂਰੀ ਹੋਊਗੀ ਉਹਦੀ।
ਮਨਜ਼ੂਰੀ ਦਾ ਹੋ ਜਾਵੇ ਏਡੀ ਗੱਲ
ਨਹੀਂ, ਉਹ ਹੋ ਜਾਂਦੀ ਆ, ਸੈਕਟਰੀਆਂ ਦਾ ਮਨਜ਼ੂਰੀ ਹੋ ਜਾਂਦੀ ਆ।
ਇਹ ਤੇ ਦਸ ਮਰਲੇ ਲੈ ਕੇ ਦਸ ਮਰਲੇ ਹੌਲ ਬਣ ਜਾਓ ਪਾਣੀ ਦੇ
ਇਹ ਨਾ ਮੰਨ ਲਓ ਅਗਲੇ ਨੇ ਕਿਸੇ ਨੇ ਦੋ ਸਾਲ ਮਨਜ਼ੂਰੀ ਨਾ ਦਿੱਤੀ, ਆਪਣੇ ਫੇਰ ਉਹੀ ਰੌਲਾ।
ਮੁੜ ਕੇ ਕਿਉਂ ਨਹੀਂ ਮਿਲਦੀ ਆ? ਉਹ ਮੇਰੇ ਸਰਪੰਚ ਉਹ ਕੁੜੀ ਉਹ ਬਣਾਈ ਨਹੀਂ।
ਸੈਕਟਰੀਆਂ ਦਾ ਹੁਣ ਮਿਲਦੀ ਆ।
ਪਿੰਡ ਵਾਲੀ ਪੰਚਾਇਤ ਹੈ, ਜਦੋਂ ਤਿੰਨ ਚਾਰ ਪੰਚਾਇਤਾਂ ਬਣਦੀਆਂ ਇੱਕ ਦੂਜੇ ਤੇ ਕੋਈ ਸਹਿਮਤ ਨਹੀਂ ਹੁੰਦਾ।
ਤੂੰ ਹੁਣ ਸੋਲਾ ਜਿਹੜਾ ਰੋਡ ਵਾਲੇ ਬਾਹਰ ਨੂੰ ਬਣਿਆ ਉਹ ਮਨਜ਼ੂਰ ਤੋਂ ਬਣਾ ਪੜ ਪੜ ਕੇ ਐਡਾ ਵੱਡਾ।
ਵੀ ਕੰਮ ਰੋਕਤਾ ਕਿਸੇ ਨੇ, ਮੰਨ ਲਾ ਕਿਸੇ ਇੱਕ ਬੰਦੇ ਨੇ ਸਟੇ ਲੈ ਕੇ ਕੰਮ
ਪਤਾ ਕਰਕੇ ਪੈਸੇ ਤੇਰੇ ਲਾਉਣਾ ਪੈਣਗੇ ਤੁਹਾਨੂੰ ਪਾਈਪਾਂ ਤੇ ਤੇ ਮਨਜ਼ੂਰੀ ਦੇ ਨਾਲ ਜਾਣਾ ਪਊ ਸਰਪੰਚ ਨੂੰ।
ਸਹੀ ਗੱਲ ਆ ਨਾ, ਜਿਹੜਾ ਪਾਣੀ ਇਹ ਸੀਵਰੇਜ ਦਾ ਪਾਣੀ ਹੁੰਦਾ, ਪਾਈਪ ਰਾਹੀਂ ਕਦੇ ਵੀ ਨਹੀਂ ਪਾਣੀ ਚੱਲਦਾ ਹੁੰਦਾ, ਚੱਲਣਾ ਹੀ ਨਹੀਂ ਉਹਨੇ। ਇਹ ਨਾਲਾ ਬਣ ਕੇ ਆਊਗਾ, ਨਾਲੇ ਨਾਲ ਹੀ ਚੱਲੂਗਾ।
ਪਾਣੀ ਨਹੀਂ ਨਾ ਚੱਕਣਾ।
ਹਾਂ, ਜਿਹੜਾ ਸੀਵਰੇਜ ਦਾ ਪਾਣੀ ਕਦੇ ਵੀ ਪਾਈਪ ਰਾਹੀਂ ਨਹੀਂ ਚੱਲਦਾ ਹੁੰਦਾ ਗਾ।
ਸੂਏ ਦੇ ਹਾਂ, ਟੱਪ ਜੂਗਾ ਉਹ।
ਬਣਨਾ ਹੀ ਹਾਂ
ਸੂਆ ਤੇ ਕੇਰਾਂ ਟਪਾਉਣਾ ਪਊਗਾ ਪੈਪ ਨਾਲ, ਤੇ ਉਹ ਗਾਂਹ ਭਾਵੇਂ ਨਾਲਾ ਬਣਿਆ ਹੋਵੇ ਜਾਂ ਇੱਧਰ ਬਣਿਆ ਹੋਵੇ ਹਨਾ, ਦੋਨੇ ਪਾਸੇ। ਹਾਂ,
ਇਹ ਸੂਏ ਉੱਤੋਂ ਵੀ ਗੋਰੇ ਨਾਲਾ ਹੀ ਬਣ ਜੂਗਾ।
ਹਾਂ ਹਾਂ।
ਇਹਦਾ ਸੈਕਟਰੀ ਵੀ ਆਂਦਾ ਮਨਜ਼ੂਰੀ ਮਿਲਦੀ ਹੈ, ਸ਼ਮਸ਼ੇਰ ਸੈਕਟਰੀ ਨੇ ਵੀ ਕਹਿ। ਹਾਂਜੀ, ਮਸਲਾ ਹੱਲ ਹੋ ਜਾਣਾ ਜੀ, ਕੋਈ ਨਹੀਂ ਹੋ ਜਾਊਗਾ।
ਹੋ ਗਿਆ ਜੀ ਮਸਲਾ ਹੱਲ?
ਪਿੰਡ ਦਾ ਸਾਡੇ ਦਾ ਮਸਲਾ ਬਹਿ ਕੇ ਅਸੀਂ ਸਾਰਾ ਸੁਲਝਾ ਲਾਂਗੇ।
ਉਹ ਉਹਦਾ ਉਹਦਾ ਉੱਤੇ ਇੱਟਾਂ ਨਹੀਂ ਲਾਉਣ ਦਿੰਦੇ।
ਕੌਣ
ਵੱਢਣ ਦਿੰਦੇ?
ਨਹੀਂ ਵੱਢਣ ਦਿੰਦੇ ਕਿ।
ਹਾਂ, ਇਹ ਆਂਦੇ ਵੀ ਸੂਏ ਛੱਡ ਦਿਓ ਕੱਚੇ ਚ। ਮੈਂ ਕਿਹਾ ਵੀ ਉਹ ਮਹਿਕਮੇ ਨੇ ਨਹੀਂ ਛੱਡਣ ਦੇਣਾ, ਜੰਗਲਾਤ ਮਹਿਕਮੇ ਨੇ।
ਉਹਦਾ ਸਾਫ ਪਾਣੀ ਨਹੀਂ ਛੱਡਣ ਦਿੰਦੇ।
ਹਾਂ, ਨਹੀਂ ਛੱਡਣ ਦਿੰਦੇ, ਉਹਨਾਂ ਨੇ ਨਹੀਂ ਛੱਡਣ ਦੇਣਾ।
ਮੋਟਰ ਨਾਲ, ਪਾਈਪਾਂ ਨਾਲ ਇਹਨਾਂ ਦੇ ਮਸਲੇ ਹੱਲ ਨਹੀਂ, ਕਿਉਂਕਿ ਮੋਟਰ ਪਾਣੀ ਨਹੀਂ ਚੱਕਿਆ ਦੀ। ਮੋਟਰ ਦਾ ਫਿਰ ਤਾਂ ਟ੍ਰੀਟਮੈਂਟ ਪਲਾਂਟ ਲੱਗੂਗਾ, ਪਾਣੀ ਸਾਫ਼ ਹੋਊਗਾ ਤਾਂ ਮੋਟਰ ਚੱਕੂਗੀ।
ਨਹੀਂ, ਹੁਣ ਮੱਤੇ ਆ, ਮੱਤੇ ਚੱਲਦੀ ਰਹਿੰਦੀ ਹੈ ਮੋਟਰ, ਹਰਦਮ ਚੱਲਦੀ ਰਹਿੰਦੀ ਹੈ, ਜਦੋਂ ਮਰਜ਼ੀ ਟੱਪ ਜੋ, ਛੱਪੜ ਉਹਨਾਂ ਦਾ ਖਾਲੀ ਹੁੰਦਾ।
ਤੇ ਆਪਣੇ ਲਾਗੇ ਦੋ ਮੋਟਰਾਂ ਦੋ ਮੋਟਰਾਂ ਆਪਣੇ ਲੱਗ ਗਈਆਂ।
ਆਪਣੇ ਚੱਲਦੇ ਛੱਪੜ ਤੋਂ ਸਿੱਧਾ ਪਾਣੀ ਨਾ ਨਾ ਜਾਣਾ।
ਨਾ, ਸਿੱਧਾ ਨਹੀਂ ਜਾਣਾ।
ਪਾਈਪਾਂ ਰਾਹੀਂ ਨਹੀਂ ਜਾਣਾ, ਨਾਲੇ ਨਾਲਾ ਬਣ ਕੇ।
ਨਾਲਾ ਬਣੂਗਾ,
ਜੇ ਤੂੰ ਆਪਣਾ ਸੈਕਟਰੀ ਨੂੰ ਸੱਦਣਾ ਸੀ, ਸੈਕਟਰੀ ਨੂੰ ਸੱਦੋ ਸ਼ਮਸ਼ੇਰ ਨੂੰ।
ਲੱਗਦੀ ਹੈ, ਜੇ ਪਿੰਡ ਚ ਆਵੇ ਤਾਂ ਸਾਰਾ ਕੁਝ ਹੋ ਜਾਂਦਾ ਹੁੰਦਾ। ਜੇ ਆਪਣੇ ਪਿੰਡ ਦੇ ਹਿਸਾਬ ਤੇ ਆ, ਜੇ ਉਹਨਾਂ ਪਿੰਡ ਵਾਲੇ ਚਾਹਣ ਸਾਰਾ ਕੁਝ ਹੋ ਜੂ। ਇਹ ਇਕੱਲਾ ਮੇਨ ਮੁੱਦਾ ਛੱਪੜ ਨਹੀਂ ਵੀ ਇਧਰੋਂ ਛੱਪੜ ਚੋਂ ਪਾਣੀ ਜੇ ਪਿੰਡ ਵਾਲੇ ਛੱਪੜ 'ਚ ਜਾਊਗਾ ਫੇਰ ਜਾ ਕੇ ਵਿਕਾਸ ਹੋਊਗਾ। ਇਹ ਤਾਂ ਆਪਾਂ ਆਪਣਾ ਕਿੱਲਾ ਛੱਡ ਦੇ ਭਲਾ ਦੋ ਕਿੱਲੇ ਛੱਡ ਦਿਓ, ਪਰ ਪਾਣੀ ਇੰਨਾ ਕੰਟਰੋਲ ਨਹੀਂ ਹੁੰਦਾ ਹੁੰਦਾਗਾ, ਕਿਉਂਕਿ ਬਾਰਿਸ਼ ਵੀ ਹੋਣੀ ਆ ਗਾਂਹ ਕੇ। ਬਾਰਿਸ਼ ਦੇ ਟਾਈਮ ਬਾਰਿਸ਼ ਹੋ ਗਈ, ਛੱਪੜ ਦਾ ਦ- ਦਹਾਂ ਦਿਨਾਂ 'ਚ ਭਰ ਜੂਗਾ, ਉਹ ਪਾਣੀ ਫੇਰ ਉੱਥੇ ਹੀ ਆ ਜਾਣਾ। ਉਹ ਤਾਂ ਬਿਮਾਰੀਆਂ ਫੈਲਣਗੀਆਂ, ਬਹੁਤ ਕੁਝ ਹੋਊਗਾ ਉਹਦੇ ਨਾਲ। ਇਹ ਤਾਂ ਪਾਣੀ ਦਾ ਮੇਨ ਮੁੱਦਾ ਹੱਲ ਆ ਬਈ ਪਿੰਡ 'ਚ ਜਾਵੇ, ਪਿੰਡ ਵਾਲੇ ਤੋਂ ਡਰੇਨ 'ਚ ਪਵੇ, ਜਿਵੇਂ ਮੱਤੇ ਡਰੇਨ ਨੇੜੇ ਲੱਗਦੀ ਆ ਵੀ ਡਰੇਨ 'ਚ ਪਾਸ ਕਰਾਇਆ ਜਾਵੇ, ਕਿਸੇ ਮਰਜ਼ੀ ਡਰੇਨ 'ਚ ਨਿਕਲੇ, ਇਹਦਾ ਮੇਨ ਹੱਲ ਫੇਰ ਹੋਣਾ।
ਸੂਆ ਵੀ ਪਾਸ, ਸੂਏ ਤੋਂ ਵੀ ਕਹਿੰਦੇ।
ਹਾਂ, ਸੂਏ ਤੋਂ ਪਾਸ ਕਰਾਉਣੀ ਪਊਗੀ। ਇਹ ਸਾਰਾ ਕੁਝ ਇਹ ਐ ਨਹੀਂ ਵੀ ਅੱਗੇ
ਮਹਿਕਮਾ ਗੰਦਾ ਪਾਣੀ, ਨਹਿਰੀ ਮਹਿਕਮਾ ਪਾਣੀ ਨਹੀਂ ਗੰਦਾ ਪਾਣੀ ਕਰ ਕਹੂਗਾ, ਨਿਕਾਲੋ ਸਾਡੇ ਪ- ਸੂਏ ਤੋਂ ਦੀ। ਨਾ ਬਾਈ, ਇੱਕੋ ਹੀ ਹੱਲ ਆ।
ਆਪਾਂ ਸਾਰਾ ਕੁਝ ਸਾਰਾ ਕੁਝ
ਕਿਵੇਂ ਬਾਈ?
ਜਿਹੜੇ ਲਾਉਣ ਦੇ ਵੀਹ ਵੀਹ ਤੀਹ ਤੀਹ ਲੱਖ, ਫੇਰ ਆਪਾਂ ਵੋਟਾਂ ਨਹੀਂ ਪਾਉਣੀਆਂ ਇਹਨਾਂ ਨੂੰ। ਫਿਰ ਜਿਹੜੇ ਵੀਹ ਵੀਹ ਲੱਖ ਲਾਉਣਗੇ ਇਹਨਾਂ ਨੂੰ ਸਵਾਦ ਦੇਖਣ ਦੇ ਆਪਦਾ, ਜਦੋਂ ਆਪਾਂ ਨੂੰ ਥਾਂ ਦੇਣ, ਭਾਵੇਂ ਚਾਈਨੇ ਵਾਲਿਆਂ ਦਾ ਲੈ ਕੇ ਦੇਣ, ਭਾਵੇਂ ਕਿਤੋਂ ਲੈ ਕੇ ਦੇਣ, ਇਹਦਾ ਹੱਲ ਹੀ ਹੈ ਨਹੀਂ।
ਨੂੰ ਛੱਪੜ ਦਾ ਕਿਤੋਂ ਵੀ ਮਰਜ਼ੀ ਦੇ ਦੇਣ, ਛੱਪੜ ਦਾ ਹੱਲ ਕਰ ਦੇਣ ਤਾਂ ਸਾਡੇ ਨੂੰ ਸਰਪੰਚ ਆ, ਜੇ ਇਹ ਘਰਾਂ ਦਾ ਨਹੀਂ ਦੇ ਸਕਦੇ ਪਾਸੋਂ ਬਾਹਰ ਲੈਣ।
ਇਹ ਕਹਿੰਦੇ ਸਕੀਮ ਨਾਲ ਪਾਣੀ ਕੱਢ ਦਾਂਗੇ ਤੇ ਉਧਰ ਪਿੰਡ ਵਸਦਾ ਯਾਰ, ਉਹ ਪਾਣੀ ਕਿਵੇਂ ਕੱਢਣ ਦੇਊਗਾ ਸਾਨੂੰ? ਇਹਦਾ ਹੱਲ ਕਰਦੇ ਆਪਦਾ ਕਿ ਸੋਲੂਸ਼ਨ ਬਣਾ ਲਾਂਗੇ, ਬਾਅਦ ਚ ਕਰ ਦਿਆਂਗੇ।
ਕਹਿੰਦੇ ਖੇਤਾਂ ਵਾਲੀ ਸੜਕ ਪੱਕੀ ਨਹੀਂ ਹੋ।
ਹਾਂ, ਖੇਤਾਂ ਵਾਲੀ ਸੜਕ ਬਾਈ ਘਰਾਂ ਦੀ ਸੱਤਰ ਘਰ ਵਸਦੇ ਉਧਰ। ਹਾਂ, ਸੱਤਰ ਘਰ ਵਸਦੇ ਉਧਰ।
ਅਸੀਂ ਕਿਹੜਾ ਵੀਰੇ ਬਾਣਾ, ਜਦੋਂ ਵੋਟਾਂ ਮੰਨ ਲਾ ਆਪਾਂ ਕਦੇ ਵੀ ਜਾਂਦੇ ਆ ਕੰਮ ਕਰਨ ਚ, ਜਦੋਂ ਇਹਨਾਂ ਨੂੰ ਮੰਨ ਲਾ ਸਰਪੰਚ ਬਣਾਉਂਦੇ ਆ, ਜਿੱਦੇ ਸਾਨੂੰ ਕੰਮ ਪੈ ਗਿਆ ਉਹਦੇ ਅਸੀਂ ਬਾਣਾ ਵਿੱਚ ਫਸ ਗਏ, ਤੇ ਜਿੱਦੇ ਸਾਥੋਂ ਵੋਟਾਂ ਲੈਣੀਆਂ ਉਹਦੇ ਸਾਡੇ ਸੱਤਰ ਘਰ ਯਾਦ ਆ ਜਾਂਦੇ।
ਜ਼ਿਮੀਂਦਾਰ ਕੱਢਣ ਦਿੰਦੇ ਪਾਣੀ ਹੈ, ਉਹ ਵੀ ਰੌਲਾ ਪਾਉਂਦੇ ਨੇ ਸੜਕਾਂ ਤੇ ਪਾਣੀ ਫਿਰਦਾ।
ਸੜਕਾਂ ਤੇ ਪਾਣੀ,
ਜਦੋਂ ਸਾਡੇ ਘਰਾਂ 'ਚ ਪਾਣੀ ਹੁੰਦਾ ਉਦੋਂ ਨਹੀਂ ਆਉਂਦੇ। ਹੁਣ ਘਰ ਪਾ ਕੇ ਤੇ ਸਰਪੰਚ ਬਣ ਜਾਂਦੇ ਤੇ ਆਖਣ ਦੇ ਚੱਲ ਕੁਛ ਨਹੀਂ ਹੁੰਦਾ, ਗਰੀਬਾਂ ਨੂੰ ਕੀ ਹੈ। ਹਾਂ, ਕਿਉਂ ਨਹੀਂ ਬਣਦਾ? ਆਵੇ ਇੱਧਰ ਅਕਰੀ ਰਲ ਦੇ ਰਾਹ ਤੇ, ਇੱਧਰ ਬਣ ਨਹੀਂ ਸਕਦਾ। ਲਵੇ ਲੱਕੜੀ ਰਲ ਦੇ ਰਾਹ ਤੇ
ਤਾਂ ਨਾ ਪੱਕੀਆਂ ਸੜਕਾਂ ਨਹੀਂ ਹੁੰਦੀਆਂ, ਚੈਣੇ ਪਿੰਡ ਤੋਂ ਲੈ ਕੇ ਹੱਦ ਨਾਲ ਹੱਦ ਸਾਰੀਆਂ ਸੜਕਾਂ ਚਿਣੀਆਂ ਅਗਲਿਆਂ ਦੀਆਂ। ਕਹਿੰਦੇ ਖੇਤਾਂ ਨੂੰ ਰਾਹ ਨਹੀਂ ਚਿਣੇ ਜਾਂਦੇ। ਕਿਉਂ ਨਹੀਂ ਚਿਣੇ ਜਾਂਦੇ? ਚਿਣੇ ਜਾਂਦੇ ਆਗੇ। ਆਇਆ ਅਮੋਲਕ ਆਇਆ ਸੀ, ਮੈਂ ਕਰੂ ਜੋ ਕਰੂ, ਧਰਮਸ਼ਾਲਾ ਚ ਸੌ ਸੌ ਗੱਲ ਕਰਕੇ ਗਿਆ। ਅੱਜ ਨਹੀਂ ਆਇਆ ਬਈ ਕਿਸੇ ਗਰੀਬ ਦੇ, ਕਿਸੇ ਦੇ ਮਰਨੇ ਤੇ ਵੀ ਨਹੀਂ ਆਇਆ ਉਹਦਾ ਵਿਹੜੇ 'ਚ। ਠੀਕ ਆ ਨਾ? ਮੇਰੀ ਮਾਈ ਢਿੱਲੀ ਹੋ ਗਈ, ਡਾਕਟਰ ਨੂੰ ਪੰਜ ਵਾਰੀ ਫੋਨ ਕੀਤਾ, ਕਹਿੰਦਾ ਵੀ ਤੁਹਾਡਾ ਰਾਹ ਨਹੀਂ ਸਹੀ, ਮੈਂ ਨਹੀਂ ਆਉਂਦਾ। ਬੇਸ਼ੱਕ ਅੱਜ ਮੇਜਰ ਡਾਕਟਰ ਨੂੰ ਸੱਦ ਲਓ, ਕੋਈ ਡਾਕਟਰ ਨਹੀਂ ਜਾਂਦਾਗਾ।
ਜੇ ਰਾਹ ਸਹੀ ਉਹ ਤਾਂ ਡਾਕਟਰ ਪਹੁੰਚੂ, ਦਵਾਈ ਵਾਲਾ ਡਾਕਟਰ ਵੀ ਨਹੀਂ ਡਰਦਾ।
ਜੇ ਮਰੀਜ਼ ਨੂੰ ਲੈ ਕੇ ਜਾਣਾ ਹੋਵੇ ਨਾ ਬਈ, ਜੈਤੋ ਨਹੀਂ ਪਹੁੰਚਦਾ, ਮੈਂ ਸ਼ਰਤ ਕਰਦਾ।
ਰਾਹ 'ਚ ਹੀ ਮਰ ਜਾਂਦਾ।
ਮਰੂ ਲਾਜ਼ਮੀ ਯਾਰ, ਮੈਂ ਪਹਿਲੇ ਗੇਅਰ ਚ ਮੋਟਰਸਾਈਕਲ ਨਹੀਂ ਤੁਰਦਾ। ਹਾਂ,
ਅਸੀਂ ਲੈ ਕੇ ਰਾਤ ਨੂੰ ਭੂਆ ਨੂੰ ਤੇ ਇੱਕ ਕੰਪਿਊਟਰ ਨਹੀਂ ਸੀਗੀ, ਉਹ ਕਹਿੰਦੀ ਬਈ ਟੀਕਾ ਲਾਤਾ ਤੇ ਉਹਨੇ ਲਿਖਤਾ, ਕਹਿੰਦੀ ਬਈ ਫਰੀਦਕੋਟ ਲੈ ਜਾਓ ਮੈਡੀਕਲ 'ਚ। ਮੈਂ ਕਿਹਾ ਡਾਕਟਰ ਹੈ ਨਹੀਂਗਾ। ਉਹ ਕਹਿੰਦੀ ਇੱਥੇ ਡਾਕਟਰ ਹੁੰਦਾ ਹੀ ਨਹੀਂਗਾ ਜੀ, ਕਹਿੰਦੇ ਇੱਕ ਘੰਟਾ ਹੁੰਦਾ ਡਾਕਟਰ ਇੱਥੇ ਸਰਕਾਰੀ ਹਸਪਤਾਲ
ਹੈ। ਘਰਾਂ 'ਚ ਨਹੀਂ ਆ ਸਕਦਾ ਬਈ ਯਾਰ, ਪਿੰਡ ਦੇ ਡਾਕਟਰ ਨਹੀਂ ਆਉਂਦੇ, ਕਹਿੰਦੇ ਵੀ ਰਾਹ ਨਹੀਂ ਤੁਹਾਡਾ ਸਹੀ। ਫਿਰ ਬਈ ਐਂ ਕਰਨਾ, ਸਾਡਾ ਕੋਈ ਮਸਲਾ ਹੱਲ ਨਹੀਂ ਨਾ। ਮੈਂ ਤਾਂ ਹੱਥ ਬੰਨ ਕੇ ਇਹੀ ਬੇਨਤੀ ਕਰਦਾ, ਸਾਨੂੰ ਸੁਸਰੀ ਤਾਂ ਖਾਣ ਨੂੰ ਦੇਤੀ ਗਦਾਮ ਦੂਰੀਆ ਖਲਾ ਕੇ, ਠੀਕ ਆ ਨਾ? ਹੁਣ ਸਲਫਾਸ ਵੀ ਦੇ ਦੇਣ, ਘਰਾਂ 'ਚ ਵੰਡ ਦੇਣ, ਖਾ ਕੇ ਸੌਂ ਜਾਂਗੇ। ਨਾ ਸਾਡੇ ਰਾਹ ਦਾ ਰੌਲਾ ਪਵੇ, ਨਾ ਪਾਣੀ ਦਾ ਪਵੇ, ਸਿਆਪਾ ਨਹੀਂ।
ਸਬਜ਼ੀ ਦੇ ਵਿੱਚ ਜੀਰਾ ਪਿਆ ਕੇ ਸੁਸਰੀ ਪਈ ਆ, ਜੀਰੇ ਦੇ ਭੁਲੇਖੇ ਹੀ ਖਾਈ ਜਾਂਦੇ ਸੁਸਰੀ ਅਸੀਂ, ਰਾਤ ਨੂੰ ਇੰਨੀ ਇੰਨੀ ਡਿੱਗੀ ਜਾਂਦੀ ਹੈ। ਸਹੀ ਗੱਲ ਹੈ। ਹਾਂ ਹਾਂ,
ਇੱਥੇ ਸਾਰੇ ਮੁੱਦੇ, ਮੇਨ ਮੁੱਦੇ ਸੁਸਰੀ ਦਾ ਵੀ ਆ, ਸੜਕ ਦਾ।
ਇੱਥੇ ਸਦੀਕ ਦਾ ਰਿਸ਼ਤੇਦਾਰ ਉੱਠਿਆ ਸੀਗਾ ਜੈਤੋ ਤੋਂ, ਸਾਡੇ ਸਰਪੰਚ ਦੇ ਘਰੇ ਡੇਲੀ ਆਉਂਦਾ ਸੀ, ਡੇਲੀ ਅਸੀਂ ਚਾਹ ਪਿਆਉਂਦੇ ਸੀ, ਬਿਸਕੁਟ ਖਵਾਉਂਦੇ ਸੀਗੇ। ਤੇ ਸਾਡੇ ਬਾਰ ਦੇ ਮੂਹਰੇ, ਮੇਰੇ ਬਾਰ ਦੇ ਮੂਹਰੇ ਖਤਾਨ ਹੈ ਘੱਟ ਤੋਂ ਘੱਟ ਪੰਦਰਾਂ ਫੁੱਟ ਡੂੰਘਾ। ਉਹ ਕਹਿੰਦਾ ਕੰਧ ਕਢਾ ਦੂੰਗਾ ਮੈਂ, ਮੈਂ ਬਈ ਇੱਥੇ ਗੱਟੇ ਲਵਾ ਦੂੰਗਾ। ਤੇ ਉਦੋਂ
ਅਜੇ ਤੱਕ ਕੰਧ ਹੀ ਨਹੀਂ ਨਿਕਲੀ।
ਉਦੋਂ ਬਾਅਦ ਆਇਆ ਹੀ
ਸਹੂਲਤਾਂ ਦੇ ਜਾਂਦੇ ਆ ਤੇ ਕੰਧਾਂ ਹਜੇ ਤਾਈਂ ਸਾਡੇ ਕੋਈ ਸਹੂਲਤ ਹੀ ਨਹੀਂ ਮਿਲੀ ਸਾਨੂੰ ਟਿੱਬੇ ਵਾਲਿਆਂ ਨੂੰ।
ਆਇਆ ਹੀ ਨਹੀਂ, ਦਿਖਾਈ ਨਹੀਂ ਦਿੱਤੀ ਸਾਨੂੰ, ਇਹ ਨਹੀਂ ਪਤਾ ਲੱਗਿਆ ਵੀ ਉਹ ਬੰਦਾ ਕਿੱਧਰ ਗਿਆ।
ਗਰੀਬ ਨਹੀਂ ਪਤਾ, ਗਰੀਬਾ ਉਹਦਾ ਕਿਵੇਂ ਜਾਵੜੀ, ਉਹਦਾ ਸੜਕ ਕਿਵੇਂ ਖੜਵੰਜਾ ਜਾਵੜਿਆ। ਇਹ ਆਪਦੇ
ਜੇ ਨਹੀਂ ਹੁੰਦੀ ਆ ਛੱਪੜ ਦਾ ਹੱਲ ਨਹੀਂ ਹੁੰਦਾ ਤਾਂ ਕੀ ਹੱਲ ਕੱਢੋਗੇ?
ਅਸੀਂ ਉਹਨਾਂ ਚੱਕ ਵੋਟ ਨਹੀਂ ਕਿਸੇ ਨੂੰ ਪਾ ਸਕਦੇ।
ਫਿਰ ਕਿਹੜਾ ਬੰਦਾ ਚੁਣੋਗੇ?
ਫਿਰ ਦੇਖਾਂਗੇ ਔਰ ਮਹਾਰਾਜ ਦੇ ਸਿਰ ਤੇ ਰੱਖਾਂਗੇ ਅਸੀਂ।
ਤੇ ਫਿਰ ਵੋਟਾਂ ਪਾਉਂਦੇ ਨਹੀਂ ਅਸੀਂ। ਸਰਪੰਚ ਨਾ ਗਰੀਬ ਬਣਾਗੇ ਨਾ ਅਮੀਰ ਬਣਾਗੇ, ਫਿਰ ਅਸੀਂ ਸਰਪੰਚ ਹੀ ਨਹੀਂ ਬਣਾਉਣਾ ਜੇ ਸਾਡੇ ਮਸਲੇ ਹੱਲ ਨਹੀਂ ਹੁੰਦੇ।
ਬਾਈਕਾਟ ਕਰ ਦਾਂਗੇ।
ਬਾਈਕਾਟ ਹੀ ਕਰਾਂਗੇ ਜਮਾ, ਸਿੱਧੇ ਹੀ ਜਾਇਆ ਕਰਾਂਗੇ। ਜੇ ਕਿਸੇ ਐਮਐਲਏ ਕੋਲੇ ਜਾਣਾ ਜਾਂ ਕਿਸੇ ਥਾਣੇ ਜਾਣਾ, ਸਿੱਧੇ ਜਾਇਆ ਕਰਾਂਗੇ। ਕੋਈ ਸਰਪੰਚ ਕਿਸੇ ਸਰਪੰਚ
ਜਾ ਕੇ ਸਾਰੇ ਜਾ
ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਆ, ਚਾਹੇ ਕੋਈ ਸਰਪੰਚ ਪੁਰਾਣਾ ਚਾਹੇ ਨਵਾਂ, ਤਾਂ ਸਾਡੇ ਇਹਨਾਂ ਕੋਈ ਸੁਣਵਾਈ ਨਹੀਂ ਹੋਣੀ ਤੇ ਨਾ ਅਸੀਂ ਅੱਜ ਵੋਟ ਪਾਗੇ ਨਾ ਕੱਲ ਪਾਗੇ, ਜਿੰਨਾ ਚਿਰ ਸਾਡੇ ਪਾਣੀ ਦਾ ਮਸਲਾ ਹੱਲ ਨਾ ਹੋਇਆ। ਸਾਡੇ ਇਹਨਾਂ ਕੋਈ ਸਰਪੰਚ ਨਹੀਂ ਇੱਥੇ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਗਰਾਊਂਡ ਰਿਪੋਰਟ ਰੂੜੀ ਕਪੂਰਾ ਡਿਸਟ੍ਰਿਕਟ ਫਰੀਦਕੋਟ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਸਰਬਸੰਮਤੀ ਲਈ ਇਕੱਠ ਰੱਖਿਆ ਗਿਆ, ਪਰ ਹਾਲੇ ਤੱਕ ਅ, ਸਰਪੰਚ ਨਹੀਂ ਚੁਣਿਆ ਗਿਆ। ਚਰਚਾ ਪਿੰਡ ਦੇ ਛੱਪੜ ਨੂੰ ਲੈ ਕੇ ਹੈ, ਗਲੀਆਂ ਨੂੰ ਲੈ ਕੇ ਹੈ ਤੇ ਹੋਰ ਵਿਕਾਸ ਕਾਰਜਾਂ ਨੂੰ ਲੈ ਕੇ ਹੈ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।